ਦੋਸਤੋ, ਜਿਹੜੀਆਂ ਚੀਜ਼ਾਂ ਲਗਜ਼ਰੀ ਜਾਂ ਪ੍ਰੀਮੀਅਮ ਹੁੰਦੀਆਂ ਨੇ ਨਾ, ਉਹ ਆਮ ਨਾਲੋਂ ਮਹਿੰਗੀਆਂ ਹੀ ਹੁੰਦੀਆਂ ਨੇ। ਸੋ ਆਪਾਂ ਆਹ ਵੀਡੀਓ ਦੇ ਵਿੱਚ ਤੁਹਾਨੂੰ ਵਿਖਾਉਣ ਜਾ ਰਹੇ ਹਾਂ ਆਹ ਰੋਇਲ ਲੁੱਕ ਵਾਲੇ ਸੋਫੇ, ਆਹ ਰੋਇਲ ਤੇ ਪੁਰਾਣੀ ਕਲਾਸਿਕ ਲੁੱਕ ਵਾਲੇ ਜਿਹੜੇ ਆ ਡਾਈਨਿੰਗ ਟੇਬਲ, ਵਧੀਆ ਬੈੱਡ, ਚੇਅਰਾਂ, ਇੱਕ ਤੋਂ ਇੱਕ ਚੀਜ਼ ਜਿਹੜੀ ਆ ਤਸੱਲੀ ਬਖਸ਼ ਬਾਈਆਂ ਨੇ ਤਿਆਰ ਕੀਤੀ ਹੈ। ਆ ਜਿਹੜੀਆਂ ਚੀਜ਼ਾਂ ਤੁਸੀਂ ਦੇਖ ਰਹੇ ਹੋ ਨਾ ਵੀਡੀਓ ਦੇ ਵਿੱਚ, ਇਹਨਾਂ ਸਾਰੀਆਂ ਬਾਰੇ ਆਪਾਂ ਤੁਹਾਨੂੰ ਦੱਸਾਂਗੇ ਕਿਵੇਂ ਤਿਆਰ ਹੋਈਆਂ ਨੇ, ਕੀ ਮਟੀਰੀਅਲ ਲੱਗਾ ਹੈ। ਬਸ ਵਲੌਗ ਐਂਡ ਤੱਕ ਦੇਖਿਓ। ਇਕੱਲੇ ਸੋਫੇ ਜਾਂ ਡਾਈਨਿੰਗ ਟੇਬਲ ਨਹੀਂ, ਇਹਨਾਂ ਕੋਲ ਚੇਅਰਾਂ ਤੇ ਬੈੱਡ ਵੀ ਹੈਗੇ ਨੇ, ਉਹ ਵੀ ਪੂਰੀ ਘੈਂਟ ਲੁੱਕ ਵਾਲੇ। ਤੇ ਆਰਜੇ ਫਰਨੀਚਰ ਵਾਲੇ ਬਾਈ ਨੇ। ਤੇ ਹੁਣ ਆਓ ਸਾਰੀ ਵੀਡੀਓ ਆਪਾਂ ਦੇਖਦੇ ਹਾਂ ਜੀ, ਐਂਡ ਤੱਕ ਬਣੇ ਰਹੋ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ ਜੀ। ਜਿਵੇਂ ਕਿ ਤੁਹਾਨੂੰ ਪਤਾ, ਆਪਣਾ ਹਰ ਇੱਕ ਵਲੌਗ ਜਿਹੜਾ ਇਨਫੋਰਮੇਟਿਵ ਹੁੰਦਾ, ਤੇ ਅੱਜ ਵਾਲੇ ਵਲੌਗ ਦੇ ਵਿੱਚ ਵੀ ਤੁਹਾਨੂੰ ਬੜੀ ਵਧੀਆ ਇਨਫੋਰਮੇਸ਼ਨ ਦੇਣ ਲੱਗੇ ਆ। ਤੇ ਅੱਜ ਤੁਹਾਨੂੰ ਵਿਖਾਵਾਂਗੇ ਆਪਾਂ ਜੀ ਬੜਾ ਹੀ ਘੈਂਟ ਤੇ ਬੜਾ ਹੀ ਵਧੀਆ ਫਰਨੀਚਰ। ਤੇ ਆਪਾਂ ਖੜੇ ਆ ਜੀ ਆਰਜੇ ਫਰਨੀਚਰਸ ਵਾਲਿਆਂ ਦੇ ਕੋਲ ਤੇ ਅੰਦਰ ਜਾਂਦੇ ਆ। ਇਹੋ ਇਹੋ ਜਿਹੇ ਤੁਹਾਨੂੰ ਡਿਜ਼ਾਈਨ ਅੱਜ ਦਿਖਾਉਣੇ ਨੇ ਫਰਨੀਚਰ ਦੇ ਵੀ ਤੁਸੀਂ ਕਹੋਗੇ ਵੀ ਵਾਕਈ ਇੱਕ ਲਗਜ਼ਰੀ ਆਈਟਮ ਆ, ਇੱਕ ਪ੍ਰੀਮੀਅਮ ਆਈਟਮਾਂ ਤੁਸੀਂ ਸਾਨੂੰ ਦਿਖਾਈਆਂ ਨੇ। ਤੇ ਇਹ ਵੀਰ ਜੀ ਖੜੇ ਨੇ, ਸਭ ਤੋਂ ਪਹਿਲਾਂ ਇਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ? ਵਧੀਆ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਵਧੀਆ ਚੱਲ ਰਿਹਾ ਜੀ? ਚਲੋ ਵਧੀਆ ਚਾਹੀਦਾ। ਭਾਜੀ, ਫਰਨੀਚਰ ਤੁਹਾਡਾ ਆਪਾਂ ਸਾਰਾ ਦੇਖ ਲਿਆ ਜੀ, ਇੱਥੋਂ ਹੀ ਸਾਹਮਣੇ ਖੜ ਕੇ ਹੀ ਮਤਲਬ ਪਤਾ ਲੱਗਦਾ ਪਿਆ ਵੀ ਪ੍ਰੀਮੀਅਮ ਆਈਟਮਾਂ ਸਾਰੀਆਂ ਤੇ ਲਗਜ਼ਰੀ ਆਈਟਮਾਂ ਨੇ ਸਾਰੀਆਂ ਤੁਹਾਡੇ ਕੋਲ, ਹਨਾ ਜੀ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਮੈਂ ਚਾਹਾਂਗਾ ਵੀ ਆਪਾਂ ਸਟਾਰਟ ਕਰੀਏ ਇਧਰੋਂ।
ਹਾਂਜੀ, ਬਿਲਕੁਲ।
ਇੱਥੋਂ ਦੱਸੋ ਜੀ, ਇਹ ਕੀ ਆਈਟਮ ਹੈ, ਕਿਵੇਂ ਆਪਣੀ ਜਿਹੜੀ ਇੱਥੇ ਕਿਹੜੀ ਲੱਕੜ ਲੱਗੀ ਹੋਈ ਹੈ ਤੇ ਕੀ ਪ੍ਰਾਈਸ ਰੇਂਜ ਰਹੂਗੀ ਇਹਦੀ, ਤੇ ਕੀ ਆਪਾਂ ਨੂੰ ਇਹਦੇ ਜੇ ਲਈਏ ਤੇ ਫਾਇਦੇ ਕਿੰਨੇ ਸੀਟਰ ਹੈ ਜੀ ਇਹ?
ਇਹ ਜਿਹੜਾ ਹੈਗਾ ਜੀ ਆਪਣਾ ਕਲਾਸੀਕਲ ਡਿਜ਼ਾਈਨ ਹੈ ਡਾਈਨਿੰਗ ਟੇਬਲ ਦਾ ਜੀ।
ਜੀ ਜੀ ਬਿਲਕੁਲ, ਹਾਂਜੀ।
ਇਹ ਸਾਰਾ ਆਪਣਾ ਅੱਠ ਸੀਟਰ ਡਾਈਨਿੰਗ ਟੇਬਲ ਹੈ।
ਓਕੇ ਜੀ।
ਤੇ ਜਿਹੜੀ ਇਹਦੇ ਉੱਤੇ ਆਪਾਂ ਲੱਕੜ ਲਾਉਂਦੇ ਆ, ਇਹ ਸਾਰੀ ਸਾਗਵਾਨ ਹੈ।
ਹਾਂਜੀ। ਅੱਛਾ ਜੀ, ਸਾਗਵਾਨ, ਠੀਕ ਹੈ ਜੀ।
ਹਾਂਜੀ, ਤੇ ਜਿਹੜੀ ਉੱਤੇ ਇਹ ਕੇਨ ਵੀ ਲੱਗੀ ਹੋਈ ਹੈ, ਮਾਰਕੀਟ 'ਚ ਤਾਂ ਚਾਈਨੀਜ਼ ਸ਼ੀਟ ਵਾਲੀ ਕੇਨ ਲਾਉਂਦੇ ਨੇ।
ਹਾਂਜੀ ਹਾਂਜੀ। ਅੱਛਾ, ਚਾਈਨੀਜ਼ ਵਾਲੀ, ਠੀਕ ਹੈ ਜੀ।
ਹਾਂ, ਬਟ ਜਿਹੜੀ ਆਪਾਂ ਲਾਉਂਦੇ ਆ, ਇਹ ਓਰੀਜਨਲ ਬੈਂਤ ਵਾਲੀ ਹੈ ਜੀ।
ਹਾਂਜੀ ਹਾਂਜੀ।
ਇਹ ਨਾ ਬੰਦਾ ਆਉਂਦਾ ਸਾਡੇ ਤੋਂ ਬਰੇਲੀ ਤੋਂ, ਤੇ ਬਰੇਲੀ ਵਾਲੀ ਕੇਨ ਹੁੰਦੀ ਹੈ, ਤਾਂ ਸਾਰੀ ਆਪਾਂ ਓਰੀਜਨਲ ਹੀ ਹੱਥਾਂ ਨਾਲ ਬਣਾਈ ਕਰਾ ਕੇ ਫਿਰ ਸਾਰੀ ਉਦਾਂ ਹੀ ਬਣਦੀ ਹੈ ਇਹ।
ਅੱਛਾ ਅੱਛਾ ਜੀ। ਓਕੇ ਜੀ। ਅੱਛਾ ਜੀ। ਆ ਸਾਰੀ ਬੁਣਤੀ ਹੱਥਾਂ ਨਾਲ ਕਰਵਾਈ ਹੈ ਜੀ, ਜੈਨੂਅਨ ਕੰਮ ਜਿਹੜਾ ਉਹ ਹੋਇਆ ਪਿਆ ਜੀ ਇਹਦੇ ਤੇ।
ਬਿਲਕੁਲ ਬਿਲਕੁਲ।
ਤੇ ਆਹ ਸੀਟ ਦੀ ਗੱਲ ਕਰੀਏ ਭਾਜੀ, ਇਹਦੇ ਤੇ ਸਵਾਲ ਆਉਂਦਾ ਵੀ ਇਹ ਤੁਸੀਂ ਜਿਹੜੀ ਇਹਦੇ ਵਿੱਚ ਫੋਮ ਹੁੰਦੀ ਹੈ, ਇਹ ਕਿਵੇਂ ਕਿਹੜੀ ਯੂਜ਼ ਕਰਦੇ ਹੋ?
ਇਹਦੇ ਵਿੱਚ ਜਿਹੜੀ ਫੋਮ ਯੂਜ਼ ਕਰਦੇ ਆ ਸਾਰੀ ਆਪਾਂ, ਜਿੰਨਾ ਵੀ ਫਰਨੀਚਰ ਬਣਿਆ ਸਾਰੇ ਦੇ ਵਿੱਚ ਆਪਾਂ ਯੂਜ਼ ਕਰਦੇ ਆ ਸਲੀਵਵੈਲ ਦੀ ਫੋਮ ਜੀ।
ਓਕੇ, ਸਲੀਵਵੈਲ ਜਿਹਦੇ ਗੱਦੇ ਆਉਂਦੇ ਨੇ ਜੀ।
ਚਾਲੀ, ਹਾਂਜੀ, ਉਹ ਵੀ ਚਾਲੀ ਡੈਂਸਿਟੀ ਦੀ ਯੂਜ਼ ਕਰਦੇ ਆ।
ਬਿਲਕੁਲ ਜੀ।
ਉਹਦੀ ਆਉਂਦੀ ਹੈ ਦਸ ਸਾਲ ਦੀ ਗਾਰੰਟੀ ਫੋਮ ਦੀ।
ਓਕੇ ਜੀ। ਓਕੇ ਜੀ, ਠੀਕ ਹੈ ਜੀ।
ਹਾਂਜੀ
ਤੇ ਅੱਠ ਸੀਟਰ ਹੈ ਜੀ?
ਹਾਂਜੀ, ਇਹ ਅੱਠ ਸੀਟਰ ਹੈ। ਜਿਹੜੀ ਆਪਾਂ ਪਾਲਿਸ਼ ਯੂਜ਼ ਕਰਦੇ ਆ, ਇਹ ਸਾਰੀ ਪੀਯੂ ਪਾਲਿਸ਼ ਹੈ ਜੀ।
ਓਕੇ ਜੀ। ਹਾਂਜੀ ਹਾਂਜੀ। ਅੱਛਾ ਜੀ।
ਇਹ ਦੁਬਈ ਦੀ ਕੰਪਨੀ ਹੈ, ਸਾਰੀ ਇੰਪੋਰਟ ਹੀ ਕਰਦੇ ਆ ਪਾਲਿਸ਼ ਵੀ ਆਪਾਂ।
ਲਓ ਜੀ, ਆ ਪਾਲਿਸ਼ ਦੀ ਜਿਹੜੀ ਆ ਸ਼ਾਈਨਿੰਗ ਆ ਉਹ ਚੈੱਕ ਕਰੋ ਤੁਸੀਂ, ਕਹਿਣ ਦੀਆਂ ਕਿਆ ਹੀ ਬਾਤਾਂ ਨੇ। ਤੇ ਅੱਠ ਸੀਟਰ ਹੈਗਾ ਇਹ। ਤੇ ਭਾਜੀ ਉੱਪਰ ਇਹਦੇ ਆ ਜਿਹੜਾ ਲੱਗਾ ਮਟੀਰੀਅਲ, ਇਹ ਕੀ ਹੈ ਜੀ? ਵਾਈਟ ਕਲਰ ਦਾ।
ਇਹ ਹੈਗਾ ਜੀ ਓਨੈਕਸ ਮਾਰਬਲ ਹੈ। ਇਹ ਵਾਈਟ ਕਲਰ ਦਾ ਓਨੈਕਸ ਮਾਰਬਲ ਹੈ।
ਓਕੇ ਜੀ। ਠੀਕ ਹੈ ਜੀ।
ਇਹਦੇ ਉੱਤੇ ਨਾ ਆਪਾਂ ਪਲਸਟਰ ਦੀ ਕੋਟਿੰਗ ਕਰਦੇ ਹਾਂ।
ਅੱਛਾ ਜੀ।
ਇਹਦਾ ਇਹ ਫਾਇਦਾ ਹੁੰਦਾ ਹੈ, ਇਹਦੇ ਪੰਦਰਾਂ ਤੋਂ ਵੀਹ ਕੋਟ ਚੜ੍ਹਦੇ ਨੇ ਪਲਸਟਰ ਦੇ।
ਅੱਛਾ ਜੀ, ਇਹਦੇ ਉੱਪਰ?
ਹਾਂ, ਇਹਦੇ ਉੱਤੇ, ਪੱਥਰ ਦੇ ਉੱਤੇ।
ਅੱਛਾ ਜੀ।
ਜਿੰਨਾ ਵੀ ਆ ਸ਼ਾਈਨ ਕਰ ਰਿਹਾ, ਇੱਕ ਤਰ੍ਹਾਂ ਦਾ ਸ਼ੀਸ਼ੇ ਦਾ ਕੰਮ ਕਰਦਾ ਇਹ ਪੱਥਰ ਦੇ ਉੱਤੇ।
ਹੂੰ, ਬਿਲਕੁਲ ਜੀ। ਹਾਂਜੀ।
ਤੇ ਕੱਲ ਨੂੰ ਕੁਝ ਵੀ ਆਪਣਾ ਇਹਦੇ ਉੱਤੇ ਗਿਰਦਾ ਹੈ, ਚਾਹੇ ਹਲਦੀ ਗਿਰ ਜੇ, ਜੋ ਵੀ ਗਿਰ ਜੇ, ਚਾਹੇ ਦਸ ਦਿਨ ਪਈ ਰਵੇ, ਕਦੇ ਵੀ ਪੱਥਰ ਤੇ ਦਾਗ ਨਹੀਂ ਪਊਗਾ, ਕੱਪੜਾ ਮਾਰੇ ਤੇ ਸਾਫ਼ ਹੋ ਜੂਗੀ।
ਹਾਂਜੀ। ਠੀਕ ਹੈ ਜੀ। ਦਾਗ ਨਹੀਂ ਪਊਗਾ। ਓਕੇ। ਠੀਕ ਹੈ ਜੀ। ਇਹ ਹੋ ਗਿਆ ਹੈ ਹੋ ਗਿਆ ਜੀ ਆਪਣਾ ਅੱਠ ਸੀਟਰ।
ਹਾਂਜੀ।
ਤੇ ਇਹ ਜਿਹੜਾ ਟੇਬਲ ਹੈ ਦੋਸਤੋ, ਇਹ ਬਹੁਤ ਵੱਡਾ, ਤਕਰੀਬਨ ਅੱਠ ਫੁੱਟ ਹੋਊਗਾ ਜੀ ਇਹਦੀ।
ਅੱਠ ਫੁੱਟ ਚਾਰ ਚਾਰ ਇੰਚ ਚੌੜਾਈ, ਚਾਰ।
ਅੱਠ ਬਾਏ ਅੱਠ ਬਾਏ ਚਾਰ ਫੁੱਟ ਦਾ ਜੀ ਇਹ।
ਹਾਂਜੀ।
ਲਓ ਜੀ, ਕਰੋ ਚੈੱਕ ਤੁਸੀਂ, ਲੱਕੜ ਦੱਸਤਾ ਬਾਈ ਜੀ ਨੇ ਸਾਗਵਾਨ ਹੈ।
ਇਹਦੀ ਪਾਲਿਸ਼ ਦੀ ਵੀ ਗਰੰਟੀ ਹੈ ਸਾਰੀ, ਪੰਦਰਾਂ ਤੋਂ ਵੀਹ ਸਾਲ ਦੀ ਗਰੰਟੀ ਹੈ।
ਅੱਛਾ ਜੀ।
ਚਾਹੇ ਤੁਸੀਂ ਰੋਜ਼ ਇਹਦੇ ਤੇ ਗਿੱਲਾ ਕੱਪੜਾ ਮਾਰੀ ਜਾਇਓ, ਤਾਂ ਵੀਹ ਸਾਲ ਦੀ ਗਰੰਟੀ ਹੈ, ਪਾਲਿਸ਼ ਨੂੰ ਹੋਊਗਾ ਕੁਛ ਨਹੀਂ।
ਓਕੇ ਜੀ। ਅੱਛਾ ਜੀ। ਠੀਕ ਹੈ ਜੀ। ਲਓ ਜੀ, ਕਰੋ ਚੈੱਕ। ਤੇ ਬਾਈ ਜੀ, ਹੁਣ ਅਗਲਾ ਆਪਣਾ ਦੱਸੋ ਜੀ ਕਿਹੜਾ, ਉਹ ਸਾਹਮਣੇ ਵਾਲਾ ਕਰਾਓ ਚੈੱਕ ਭਾਜੀ। ਉਹ ਬੜੀ ਰੋਇਲ ਲੁੱਕ ਵਾਲੀ ਚੀਜ਼ ਆ। ਮੈਨੂੰ ਮਤਲਬ ਸਿੱਧਾ ਜਦੋਂ ਮੈਂ ਅੰਦਰ ਐਂਟਰ ਹੋਇਆ ਸੀ ਨਾ ਜੀ, ਤੇ ਮੇਰਾ ਧਿਆਨ ਇਹਦੇ ਵੱਲ ਗਿਆ ਸੀ। ਹਾਂਜੀ, ਇਹਦੇ ਬਾਰੇ ਦੱਸੋ ਵੀਰ ਜੀ। ਇਹ ਤਾਂ ਇੱਕ ਮਤਲਬ ਬਾਹਲਾ ਹੀ ਤੁਹਾਡੇ ਇੱਥੇ ਸ਼ੋਰੂਮ ਦਾ ਕਹਿ ਲਓ ਇੱਕ ਦਿਲ ਖਿੱਚਵਾਂ ਪੀਸ ਹੈ ਜੀ। ਤੇ ਆ ਲਓ ਬਾਈ, ਇਹ ਚੈੱਕ ਕਰੋ। ਇਹ ਕਿੰਨੇ ਸੀਟਰ ਹੈ ਵੀਰ ਜੀ?
ਇਹ ਹੈਗੇ ਜੀ ਸੱਤ ਸੀਟਰ ਸੋਫਾ ਇਹ, ਦੋ ਇਹਦੇ ਨਾਲ ਆਹ ਕੁਰਸੀਆਂ ਨੇ।
ਓਕੇ ਜੀ। ਅੱਛਾ ਜੀ, ਆਹ ਦੋ ਕੁਰਸੀਆਂ ਇਹਦੇ ਨਾਲ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਕਰੋ ਚੈੱਕ ਜੀ।
ਇਹ ਜਿਹੜਾ ਹੈਗਾ ਜੀ, ਇਹਦੇ ਤੇ ਵੀ ਸਾਰੀ ਸਾਗਵਾਨ ਲੱਕੜ ਹੈ ਤੇ ਇਹਦੇ ਉੱਤੇ ਜਿਹੜਾ ਪੇਂਟ ਆਪਾਂ ਕਰਦੇ ਹਾਂ, ਇਹ ਸਾਰਾ ਟੂ ਕੇ ਪੇਂਟ ਹੈ, ਜਿਹੜਾ ਗੱਡੀਆਂ ਤੇ ਪੇਂਟ ਹੁੰਦਾ।
ਅੱਛਾ ਜੀ। ਹਾਂਜੀ। ਅੱਛਾ, ਟੂ ਕੇ ਪੇਂਟ ਗੱਡੀਆਂ ਵਾਲਾ।
ਹਾਂਜੀ ਹਾਂਜੀ।
ਤੇ ਆ ਵੀ ਸਾਰੀ ਲੱਕੜੀ ਹੈ, ਹੈਂ?
ਇਹ ਸਾਰੀ ਲੱਕੜ ਹੈ,
ਲਓ ਜੀ, ਕਰੋ ਚੈੱਕ ਭਾਜੀ, ਸ਼ਾਈਨਿੰਗ ਬਹੁਤ ਜ਼ਿਆਦੀ ਇਹਦੀ ਤਾਂ ਜੀ।
ਇਹ ਸਾਰੀ ਹੀ ਗਲੋਸ ਇਹਦੇ ਤੇ ਵੱਜੀ ਹੋਈ ਹੈ ਪੇਂਟ ਦੇ ਉੱਤੇ।
ਹੂੰ, ਗਲੋਸੀ ਬਹੁਤ ਹੈ। ਮੰਨ ਲਓ ਆਹ ਦੇਖੋ ਜੀ, ਇਹ ਪਿੱਲੋ ਵਗੈਰਾ ਨਾਲ ਦਿੱਤੇ ਨੇ ਤੇ ਤੁਸੀਂ ਬਹੁਤ ਜ਼ਿਆਦਾ comfort।
ਹਾਂ, ਇਹ double side double side pillow ਨੇ ਇਹ ਨਾਲੇ।
ਹੂੰ, ਰਿਵਰਸੀਬਲ।
ਤੁਸੀਂ ਇਦਾਂ ਵੀ ਰੱਖ ਸਕਦੇ ਹੋ, ਤੁਸੀਂ ਇਦਾਂ ਵੀ ਰੱਖ ਸਕਦੇ ਹੋ।
ਹਾਂਜੀ, ਬਿਲਕੁਲ ਜੀ। ਤੇ ਫੋਮ ਵਗੈਰਾ ਇਹਨਾਂ 'ਚ ਵੀ ਉਹੀ ਵਧੀਆ ਯੂਜ਼ ਕੀਤੀ ਹੋਈ ਹੈ।
ਸਾਰੀ ਇਹਦੇ ਵਿੱਚ ਰਬੜ ਫੋਮ ਹੁੰਦੀ ਹੈ, ਐਮ ਐਮ ਰਬੜ ਫੋਮ ਹੁੰਦੀ ਹੈ।
ਅੱਛਾ ਅੱਛਾ ਜੀ।
ਇਹਦੇ ਵੀ ਦਸ ਸਾਲ ਦੀ ਗਾਰੰਟੀ ਹੁੰਦੀ ਹੈ।
ਓਕੇ ਜੀ। ਠੀਕ ਹੈ ਜੀ। ਤੇ ਭਾਜੀ ਆਹ ਆਹ ਟੇਬਲ ਬਾਰੇ ਦੱਸੋ ਜੀ।
ਇਹ ਸਾਰਾ ਸਾਈਡ ਟੇਬਲ ਹੈ ਜੀ ਇਹ ਇਹ ਜਿਵੇਂ ਕੁਰਸੀਆਂ ਦੇ ਵਿੱਚ ਰੱਖਿਆ ਜਾਂਦਾ ਗੋਲ ਸਾਈਡ ਟੇਬਲ।
ਓਕੇ। ਹੂੰ ਹੂੰ। ਬਿਲਕੁਲ ਜੀ।
ਠੀਕ ਹੈ ਜੀ। ਇਹਦੇ ਉੱਤੇ ਵੀ ਸਾਰਾ ਓਨੈਕਸ ਮਾਰਬਲ ਹੈ। ਇਹ ਜਿਹੜਾ ਇਹ ਵੀ ਆਪਾਂ ਵਿੱਚ ਕਟਾ ਕੇ ਲਾਉਂਦੇ ਹਾਂ, ਇਹ ਤੁਹਾਨੂੰ ਤੁਸੀਂ ਹੱਥ ਫੇਰੋਗੇ ਤਾਂ ਤੁਹਾਨੂੰ ਪਤਾ ਨਹੀਂ ਲੱਗੂਗਾ ਕਿ ਇਹਦੇ ਉੱਤੇ ਤੀਹ ਤੀਹ ਕੋਟ ਚੜੇ ਹੋਏ ਨੇ ਪਲਸਟਰ ਦੇ।
ਹਾਂਜੀ, ਬਿਲਕੁਲ ਜੀ। ਹੂੰ, ਦੇਖੋ ਜੀ, ਆ ਬਿਲਕੁਲ ਵੀ ਜਿਵੇਂ ਆਪਾਂ ਕੋਈ ਐਂ ਕਰਦੇ ਆ ਤਾਂ ਆਪਣਾ ਹੱਥ ਅੜ ਜਾਂਦਾ, ਇੱਕ ਪਰਸੈਂਟ ਵੀ ਜੇ ਕਹੀਏ ਤਾਂ ਫੀਲ ਨਹੀਂ ਹੋ ਰਿਹਾ, ਬਿਲਕੁਲ ਪਲੇਨ ਹੈ ਜੀ। ਆ ਦੇਖੋ, ਆ ਨੌ ਵੇਖੋ, ਨੌ ਵੀ ਨੀ ਵਿੱਚ ਅੜਦਾ ਤੇ ਬਿਲਕੁਲ ਓਕੇ ਹੈ ਜੀ।
ਇਸ ਇਹ ਸਾਰਾ ਹੀ ਨਾਲੇ ਐਸ ਐਸ ਦੀ ਸ਼ੀਟ ਚੋਂ ਕਟਾਇਆ ਹੋਇਆ, ਇਹ ਨਹੀਂ ਹੈਗਾ ਵੀ ਮੈਟਲ ਵਾਲੀ ਸ਼ੀਟ ਹੈ।
ਅੱਛਾ ਅੱਛਾ ਜੀ। ਇਹ ਸੇਮ ਉਹੀ ਮਾਰਬਲ ਜਿਹੜਾ ਉਧਰ ਵਾਲੇ ਟੇਬਲ ਤੇ ਤੁਸੀਂ ਦੱਸਿਆ ਸੀ।
ਇਹ ਸਾਰਾ ਸੇਮ ਉਹੀ ਹੈ ਜੀ।
ਠੀਕ ਹੈ ਜੀ। ਲਓ, ਤੇ ਆਹ ਦੇਖੋ, ਇਹ ਸਾਰੀਆਂ ਇਹਦੇ ਨਾਲ ਦੀਆਂ ਨੇ। ਤੇ ਆਹ ਚੈੱਕ ਕਰੋ, ਆਹ ਇਹਦੇ ਨਾਲ ਪਿੱਲੋ ਮਿਲ ਜਾਣਗੇ ਜੀ ਤੇ ਪਿੱਲੋ ਰਿਵਰਸੀਬਲ ਨੇ। ਇੱਧਰੋਂ ਵੀ ਤੁਸੀਂ ਯੂਜ਼ ਕਰ ਸਕਦੇ ਆ ਤੇ ਇੱਧਰ ਵੀ ਯੂਜ਼ ਕਰ ਸਕਦੇ ਆ ਜੀ। ਤੇ ਕਰੋ ਚੈੱਕ, ਸਾਰਾ ਟੂ ਕੇ ਪੇਂਟ ਹੈ ਬਾਈ ਜੀ ਕਹਿੰਦੇ। ਚੀਜ਼ਾਂ ਤੁਸੀਂ ਦੇਖੋ ਬਸ, ਪਤਾ ਕੀ ਹੈ ਜੀ, ਜਿਹੜੀਆਂ ਚੀਜ਼ਾਂ ਰੋਇਲ ਲੁੱਕ 'ਚ ਬਣੀਆਂ ਹੁੰਦੀਆਂ, ਲਗਜ਼ਰੀ ਜਾਂ ਪ੍ਰੀਮੀਅਮ ਹੁੰਦੀਆਂ, ਉਹਨਾਂ ਦਾ ਪ੍ਰਾਈਸ ਤਾਂ ਹੁੰਦਾ ਹੀ। ਤੇ ਆਹ ਟੇਬਲ ਜੀ?
ਬਿਲਕੁਲ।
ਇਹ ਵੀ ਸੈਂਟਰ ਟੇਬਲ ਆਪਣਾ ਰਾਊਂਡ ਸੈਂਟਰ ਟੇਬਲ ਹੈ। ਇਹ ਸਾਢੇ ਚਾਰ ਬਾਏ ਸਾਢੇ ਚਾਰ ਦਾ ਰਾਊਂਡ ਸੈਂਟਰ ਟੇਬਲ ਹੈ।
ਹੂੰ ਠੀਕ ਹੈ ਜੀ।
ਇਹਦੇ ਵਿੱਚ ਵੀ ਸਾਰਾ ਹੀ ਉਵੇਂ ਹੀ ਡਿਜ਼ਾਈਨ ਪਾਇਆ ਹੋਇਆ।
ਬਿਲਕੁਲ। ਆਹ ਨਾਲ ਦੋਗੇ?
ਐ ਸਾਈਡ ਨਾਲ ਦੇ ਦਾਂਗੇ, ਕੋਈ ਚੱਕਰ ਨਹੀਂ ਹੈਗਾ ਜੀ।
ਫਰੈਗਨੈਂਸ ਬਹੁਤ ਵਧੀਆ ਆ ਰਹੀ ਹੈ ਇਹਦੇ ਚੋਂ ਜੀ।
ਹਾਂਜੀ ਹਾਂਜੀ
ਹਾਂਜੀ, ਤੇ ਲਓ ਜੀ, ਹੁਣ ਅੱਗੇ ਚੱਲਦੇ ਹਾਂ ਭਾਜੀ।
ਹਾਂਜੀ
ਜਰਾ ਕੋਈ ਇੱਧਰ ਡਾਈਨਿੰਗ ਟੇਬਲ ਪਏ ਨੇ, ਆਪਾਂ ਇਹਨਾਂ ਬਾਰੇ ਦੇਖੀਏ ਜੀ ਇਹ ਕਿੱਦਾਂ ਨੇ।
ਹਾਂਜੀ।
ਹਾਂ ਦੇਖੋ ਜੀ, ਇਹ ਹੈਗਾ ਜੀ ਛੇ ਸੀਟਰ ਡਾਈਨਿੰਗ ਟੇਬਲ ਤੇ ਡਿਜ਼ਾਈਨ ਇਹ ਵੀ ਬਹੁਤ ਵਧੀਆ ਲੱਗਾ ਮੈਨੂੰ, ਪਾਲਿਸ਼ ਪੁਲਿਸ਼ ਇਹਨੂੰ ਵੀ ਵਧੀਆ ਹੋਈ ਆ। ਵੀਰ ਜੀ ਦੱਸੋ ਇਹਦੇ ਬਾਰੇ ਜੀ।
ਇਹ ਜਿਹੜਾ ਸਿਕਸ ਸੀਟਰ ਡਾਈਨਿੰਗ ਟੇਬਲ ਹੈ, ਸੈਂਟਰ ਪਿੱਲਰ ਵਾਲਾ ਡਾਈਨਿੰਗ ਟੇਬਲ ਹੈ ਜੀ। ਜਿਵੇਂ ਪਹਿਲਾਂ ਤਾਂ ਆਪਣੇ ਸਾਈਡ ਦੇ ਵਿੱਚ ਪਾਵੇ ਆਉਂਦੇ ਹੁੰਦੇ ਸੀਗੇ, ਇਹਦੇ ਵਿੱਚ ਹੁਣ ਸੈਂਟਰ ਟੇਬਲ ਵਾਲਾ ਡਿਜ਼ਾਈਨ ਹੈ ਜੀ ਇਹ।
ਓਕੇ ਜੀ। ਹੂੰ ਹੂੰ ਅੱਛਾ ਜੀ, ਲਓ ਜੀ, ਆਹ ਸੈਂਟਰ ਦੇ ਵਿੱਚ ਇਹਦੇ ਪਿੱਲਰ ਹੈ ਤੇ ਸਾਈਡਾਂ ਤੇ ਪਾਵੇ ਵਾਲਾ ਕੰਮ ਹੀ ਖਤਮ ਹੈ। ਤੇ ਤੁਸੀਂ ਇੱਕ ਸਾਈਡ ਤੇ ਇੱਧਰ ਐਜ ਦੇ ਕੋਲ ਰੱਖ ਕੇ ਵੀ ਚੇਅਰ ਐਡਜਸਟ ਕਰਕੇ ਤੁਸੀਂ ਐਗਜ਼ਿਲਰੀ ਤੌਰ ਤੇ ਕੋਈ ਅੱਡ ਚੇਅਰ ਰੱਖਣੀ ਤੇ ਬਹਿ ਕੇ ਖਾ ਸਕਦੇ ਹੋ। ਜੇ ਤੁਸੀਂ ਸੱਤ ਅੱਠ ਜਣਿਆਂ ਨੇ ਵੀ ਕੰਪਨੀ ਕਰਨੀ ਆ, ਖਾਣ ਲੱਗਿਆ, ਕੁਝ ਵੀ ਭੋਜਨ ਕਰਨ ਲੱਗਿਆ, ਨਾਸ਼ਤਾ ਕਰਨ ਲੱਗਿਆ, ਹਨਾ ਜੀ।
ਬਿਲਕੁਲ। ਹਾਂਜੀ।
ਤੇ ਲਓ ਜੀ, ਇਹ ਚੈੱਕ ਕਰੋ।
ਇਹਦੇ ਉੱਤੇ ਵੀ, ਇਹ ਵੀ ਸਾਰੀ ਸਾ ਕੁਰਸੀ ਵੀ ਇਹਦੀ ਸਾਰੀ ਸਾਗਵਾਨ ਚ ਬਣੀ ਹੋਈ ਹੈ।
ਅੱਛਾ, ਇਹਦੀ ਵੀ ਸਾਗਵਾਨ। ਭਾਜੀ ਕਿਵੇਂ ਸਾਗਵਾਨ ਲੱਕੜ ਬਿਲਕੁਲ ਪਰਫੈਕਟ ਰਹਿੰਦੀ ਆ ਜਿਹੜੀ ਆਪਾਂ ਆਪਾਂ ਵੁੱਡ ਦਾ ਕੰਮ ਘਰੇ ਕਰਾਉਂਦੇ ਆ ਉਹਦੇ ਵਾਸਤੇ?
ਸਾ ਬਿਲਕੁਲ ਜੀ, ਮਤਲਬ ਲਾਈਫ ਇੰਨੀ ਕੁ ਵੱਧ ਹੁੰਦੀ ਹੈ। ਸਾਗਵਾਨ ਵੀ ਬਹੁਤ ਤਰ੍ਹਾਂ ਦੀਆਂ ਆਉਂਦੀਆਂ ਨੇ, ਇਹ ਸਾਰੀ ਟੀਕ ਲਾਉਂਦੇ ਹਾਂ ਆਪਾਂ।
ਹੂੰ ਹੂੰ ਠੀਕ ਹੈ ਜੀ।
ਸਾਗਵਾਨ ਇੱਕ ਤਾਂ ਆਪਣੀ ਦੇਸੀ ਆਉਂਦੀ ਹੈ, ਇਹ ਸਾਰੀ ਟੀਕ ਲਾਉਂਦੇ ਹਾਂ ਜੀ।
ਅੱਛਾ ਅੱਛਾ ਜੀ।
ਇਹਦੇ ਨਾਲ ਮਜ਼ਬੂਤੀ ਡਬਲ ਹੋ ਜਾਂਦੀ ਹੈ।
ਓਕੇ ਜੀ, ਠੀਕ ਹੈ ਜੀ। ਤੇ ਇਟਲੀ ਇੱਕ ਵੀਹ ਦੀ। ਤੇ ਆਹ ਜਿਹੜਾ ਉੱਪਰ ਮਟੀਰੀਅਲ ਲੱਗਾ ਸੇਮ ਉਹੀ ਦੂਜੇ ਟੇਬਲ ਨਾਲ ਦਾ ਪੋਲਿਸ਼ਿੰਗ ਵਾਲਾ।
ਇਹ ਵੀ ਸਾਰਾ ਹੀ ਓਨੈਕਸ ਓਨੈਕਸ ਮਾਰਬਲ ਹੈ।
ਠੀਕ ਹੈ ਜੀ। ਤੇ ਆਹ ਦੇਖੋ ਜੀ, ਇੱਕ ਆਹ ਸੋਫਾ, ਆਹ ਤਾਂ ਬਾਹਲਾ ਹੀ ਸਿੰਪਲ ਹੈ ਪਰ ਬਾਹਲਾ ਹੀ ਘੈਂਟ ਹੈ ਜੀ। ਦੇਖੋ।
ਇਹ ਸਾਰਾ ਹੀ ਮਾਡਰਨ ਕਨਸੈਪਟ ਦਾ ਸੋਫਾ ਹੈ। ਇਹ ਸਾਰਾ ਹੀ ਵਰਸਾਚੇ ਮਾਡਲ ਸੋਫਾ ਹੈ ਇਹ।
ਹਾਂਜੀ। ਅੱਛਾ ਜੀ, ਲਓ ਜੀ,
ਇਹ ਜਿਹੜੇ ਲੋਗੋ ਵੀ ਲੱਗੇ ਹੋਏ ਨੇ।
ਮਡੂਸਾ ਹੈਡ।
ਬਿਲਕੁਲ ਜੀ, ਇਹ ਵਰਸਾਚੇ ਹੈ ਵੈਸੇ।
ਲਓ ਜੀ।
ਇਹ ਜਿੰਨਾ ਵੀ ਇਹ ਸਾਰਾ ਲੱਗਿਆ ਹੋਇਆ ਸਾਰਾ ਬਰਾਸ ਦਾ ਇਹ।
ਅੱਛਾ ਅੱਛਾ ਜੀ, ਇਹ ਬਰਾਸ ਦੇ ਵਿੱਚ ਹੈ।
ਬਰਾਸ ਦੇ ਇਹ ਮੈਟਲ ਵਾਲੇ ਨਹੀਂ ਹੈਗੇ, ਕਦੇ ਵੀ ਰੰਗ ਨਹੀਂ ਉਤਰੂਗਾ ਇਹਨਾਂ ਦਾ ਵੀ।
ਅੱਛਾ ਅੱਛਾ ਜੀ। ਤੇ ਜਿਹੜੀ ਆਹ ਵਾਲੀ ਵੁੱਡ ਹੈ ਲੱਗੀ ਇਹਦੇ ਬਾਰੇ?
ਇਹ ਸਾਰਾ ਵੀਨੀਅਰ ਲੱਗਿਆ ਹੋਇਆ ਜੀ ਇਹਦੇ ਉੱਤੇ।
ਅੱਛਾ ਅੱਛਾ ਜੀ,
ਇਹ ਸਾਰਾ ਚਾਈਨਾ ਤੋਂ ਹੀ ਇੰਪੋਰਟ ਹੁੰਦਾ ਵੀਨੀਅਰ।
ਠੀਕ ਹੈ ਜੀ। ਤੇ ਤੇ ਜਿਹੜਾ ਇਹ ਟੇਬਲ ਹੈ ਇਹਦਾ ਭਾਜੀ, ਇਹਦਾ ਬੜਾ ਯੂਨੀਕ ਜਿਹਾ ਬਣਾਇਆ ਹੋਇਆ, ਸਾਰੇ ਪਾਸਿਓਂ ਇੱਕੋ ਜਿਹਾ ਦੇਖੋ ਸ਼ਾਈਨਿੰਗ ਦੇ ਵਿੱਚ, ਹਨਾ ਜੀ।
ਇਹ ਸਾਰਾ ਹੀ ਵੀਨੀਅਰ ਹੈ। ਬਿਲਕੁਲ ਜੀ।
ਇਹਦੇ ਬਾਰੇ ਦੱਸੋ ਜੀ ਕਿਵੇਂ, ਇਹ ਵੀ ਸੇਮ ਉਵੇਂ ਹੀ ਹੈ, ਵਿੱਚ ਅੰਦਰ ਵੁੱਡ ਹੈ ਇਹਦੇ ਜਾਂ ਕਿਸ ਤਰ੍ਹਾਂ ਜੀ ਇਹ?
ਇਹ ਇਹ ਸਾਰਾ ਬੋਰਡ ਦਾ ਬਣਦਾ ਜੀ ਇਹ ਨਾ, ਫਿਰ ਉਹਦੇ ਉੱਤੇ ਪੱਥਰ ਪੇਸਟ ਹੁੰਦਾ, ਸਾਰਾ ਪੱਥਰ ਦਾ ਬਣਿਆ ਹੋਇਆ।
ਅੱਛਾ ਜੀ।
ਇਹਦੇ ਵਿੱਚ ਵੀ ਇਹਦੇ ਵਿੱਚ ਵੀ ਤੁਸੀਂ ਦੇਖੋਗੇ ਵਰਸਾਚੇ ਵਾਲਾ ਸਾਰਾ ਵਿੱਚ ਪਾਇਆ ਹੋਇਆ ਆਪਾਂ।
ਅੱਛਾ ਜੀ, ਸਾਰੀ ਪੇਸਟਿੰਗ ਹੈ। ਹਾਂਜੀ ਹਾਂਜੀ, ਠੀਕ ਹੈ ਜੀ, ਵਰਸਾਚੇ ਵਾਲਾ ਡਿਜ਼ਾਈਨ ਆ ਗਿਆ ਜੀ।
ਹਾਂਜੀ।
ਤੇ ਇਹ ਹੈਗਾ ਜੀ ਆਪਣਾ ਸੱਤ ਸੀਟਰ।
ਸੱਤ ਸੀਟਰ ਜੀ,
ਹੂੰ ਬਟ ਐਡਜਸਟ ਮੈਨੂੰ ਲੱਗਦਾ ਵੀ ਉੱਤੇ ਚਾਰ ਜਣੇ ਹੋ ਸਕਦੇ ਆ ਸਾਹਮਣੇ ਵਾਲੇ ਦੇ, ਹਨਾ।
ਆਰਾਮ ਨਾਲ ਜੀ, ਕਿਉਂਕਿ ਮਾਰਕੀਟ ਸਟੈਂਡਰਡ ਹੁੰਦਾ ਵੀਹ ਇੰਚ ਦੀ ਸੀਟ, ਆਪਾਂ ਦਿੰਦੇ ਹਾਂ ਇੱਕੀ ਤੋਂ ਬਾਈ ਇੰਚ ਦੀ ਸੀਟ ਦਿੰਦੇ ਹਾਂ ਆਰਾਮ ਨਾਲ।
ਇਹ ਬਿਲਕੁਲ ਜੀ। ਹਾਂਜੀ, ਹਾਂ ਇੰਨੇ ਚ ਐਡਜਸਟ ਹੋ ਜਾਂਦਾ ਜੀ।
ਇੰਨੇ 'ਚ ਤੁਸੀਂ ਦੋ ਸੀਟਰ ਦੇਖੋ, ਦੋ ਬੰਦੇ ਖੁੱਲੇ ਆਰਾਮ ਨਾਲ ਬੈਠਣਗੇ।
ਠੀਕ ਹੈ ਜੀ। ਅੱਗੇ ਆ ਆ ਗਿਆ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਆਰ ਜੇ ਫਰਨੀਚਰ, ਬਸ ਵਲੌਗ ਸਾਰਾ ਦੇਖਿਓ, ਅੱਗੇ ਬਹੁਤ ਸੋਹਣੀ ਚੀਜ਼ਾਂ ਦਿਖਾਉਣੀਆਂ। ਵੀਰ ਜੀ ਇੱਕ ਵਾਰੀ ਨਾ ਵਰਬਲੀ ਆਪਦਾ ਐਡਰੈਸ ਦੱਸ ਦਿਓ ਜੀ।
ਐਡਰੈਸ ਹੈਗਾ ਜੀ ਸਨੌਰ ਟੂ ਪਟਿਆਲਾ ਰੋਡ ਦੇ ਉੱਤੇ ਆਪਣਾ ਆਰਜੇ ਫਰਨੀਚਰਸ ਹੈ।
ਹਾਂਜੀ।
ਤੇ ਜੇ ਤੁਸੀਂ ਕਦੇ ਵੀ ਆਉਣਾ ਹੋ ਤਾਂ ਤੁਸੀਂ ਪਟਿਆਲੇ ਤੋਂ ਬਸ ਜਿੱਥੇ ਕੈਂਟਲ ਸਕੂਲ ਹੈ, ਕੈਂਟਲ ਸਕੂਲ ਤੋਂ ਇੱਕ ਕਿਲੋਮੀਟਰ ਅੱਗੇ ਹੀ ਹੈ ਸਨੌਰ ਵੱਲ ਨੂੰ ਆਉਂਦੇ ਹੋਏ।
ਠੀਕ ਹੈ ਜੀ। ਲਓ ਜੀ, ਐਡਰੈਸ ਆ ਗਿਆ, ਨੰਬਰ ਵੀ ਬਾਈ ਜੀ ਹੋਰਾਂ ਦਾ ਤੁਹਾਨੂੰ ਦੇ ਦਿੰਨੇ ਆ, ਡਿਸਕ੍ਰਿਪਸ਼ਨ 'ਚ ਨੰਬਰ ਆ ਜਾਊਗਾ। ਲਓ ਜੀ, ਆਹ ਚੈੱਕ ਕਰੋ, ਇਹ ਹੈਗਾ ਜੀ ਛੇ ਸੀਟਰ ਜੀ।
ਹਾਂਜੀ, ਇਹ ਵੀ ਛੇ ਸੀਟਰ ਰਾਊਂਡ ਡਾਈਨਿੰਗ ਟੇਬਲ ਹੈ ਜੀ।
ਇਹ ਰਾਊਂਡ ਹੈ ਜੀ। ਹਾਂਜੀ।
ਜਿੰਨਾ ਕੋਲ ਜਗ੍ਹਾ ਘੱਟ ਹੁੰਦੀ ਹੈ, ਉੱਥੇ ਹਮੇਸ਼ਾ ਰਾਊਂਡ ਡਾਈਨਿੰਗ ਟੇਬਲ ਲੱਗਦਾ ਹੁੰਦਾ।
ਇਹਦੇ ਭਾਜੀ ਵੁੱਡ ਆ ਸਾਈਡ ਤੇ ਕਿ ਇੱਕ ਹੋਰ ਹੋਰ?
ਇਹ ਵੀ ਸਾਰੀ ਵੁੱਡ ਹੈ ਜੀ।
ਅੱਛਾ
ਇਹ ਵੁੱਡ ਲਾ ਕੇ ਨਾ ਉੱਪਰ ਗ੍ਰੇ ਪੇਂਟ ਕਰਿਆ ਹੋਇਆ।
ਅੱਛਾ ਜੀ, ਪਰ ਆਹ ਗ੍ਰੇ ਪੇਂਟ ਹੈ ਨਾ ਜਿਹੜਾ, ਇਹ ਇੰਜ ਲੱਗਦਾ ਵੀ ਜਿਵੇਂ ਆਪਾਂ ਮਤਲਬ ਕਿਸੇ ਮੈਟਲ 'ਚ ਆ ਜਿਵੇਂ, ਹਨਾ ਜੀ, ਬਣੀਆਂ ਹੋਈਆਂ, ਪਰ ਨਹੀਂ।
ਹਾਂਜੀ, ਇਹ ਪੇਂਟ ਹੈ। ਹਾਂ, ਇਹ ਸਾਰਾ ਹੀ ਪਰ ਸਾਰਾ ਹੀ ਪੇਂਟ ਦੇ ਵਿੱਚ ਹੈ। ਟੇਬਲ ਸੈਂਟਰ
ਟੇਬਲ ਚੈੱਕ ਕਰੋ ਜੀ ਤੁਸੀਂ ਆ, ਕਿਆ ਹੀ ਬਾਤਾਂ ਨੇ।
ਇਹ ਸਾਰਾ ਆਪਾਂ ਗ੍ਰੇ ਉੱਪਰ ਓਨੈਕਸ ਮਾਰਬਲ ਰੱਖਿਆ ਹੋਇਆ।
ਹੂੰ
ਇਹ ਉਹਨਾਂ ਦਾ ਕਿਉਂਕਿ ਸਾਰਾ ਹੀ ਗ੍ਰੇ ਥੀਮ ਹੈ, ਤਾਂ ਕਰਕੇ ਆਪਾਂ ਮਾਰਬਲ ਵੀ ਆਪਾਂ ਗ੍ਰੇ ਸਪੈਸ਼ਲ ਆਰਡਰ ਤੇ।
ਬਿਲਕੁਲ ਬਿਲਕੁਲ ਜੀ, ਠੀਕ ਹੈ ਜੀ।
ਹਾਂਜੀ,
ਲਓ ਜੀ, ਆਹ ਚੈੱਕ ਕਰੋ ਤੁਸੀਂ, ਬਾਹਲੀਆਂ ਘੈਂਟ ਚੀਜ਼ਾਂ ਨੇ ਜੀ। ਇਹ ਭਾਜੀ ਇਹਦੀ ਕੀ ਸਪੈਸੀਫਿਕੇਸ਼ਨ ਹੈ ਜੀ?
ਇਹ ਇਹ ਹੈਗਾ ਜੀ ਲੌਬੀ ਸੈੱਟ ਹੈ ਜੀ, ਹੈ ਨਾ। ਲੌਬੀ ਦੀ ਜਿੰਨਾਂ ਦੀ ਬਹੁਤ ਖੁੱਲੀ ਲੌਬੀ ਹੁੰਦੀ ਹੈ, ਉੱਥੇ ਇਹ ਸੋਫਾ ਲੱਗਦਾ ਹੁੰਦਾ।
ਅੱਛਾ ਜੀ,
ਇਹ ਸਾਰਾ ਹੀ ਜਿੰਨਾ ਵੀ ਹੈ ਸਾਰਾ ਹੀ ਵੀਨੀਅਰ ਦੇ ਵਿੱਚ ਹੈ।
ਓਕੇ।
ਵੀਨੀਅਰ ਉੱਤੇ ਪਲਸਟਰ ਕੀਤਾ ਹੋਇਆ, ਸਾਰਾ ਹੀ ਵੀਨੀਅਰ ਲੱਗਿਆ ਹੋਇਆ, ਉੱਪਰ ਗਲੋਸ ਕਰੀ ਹੋਈ ਹੈ।
ਅੱਛਾ ਜੀ, ਓਕੇ।
ਤੇ ਜਿਹੜਾ ਇਹ ਕੱਪੜਾ ਆਪਾਂ ਲਾਉਂਦੇ ਆ, ਇਹ ਵੀ ਸਾਰਾ ਟਰਕੀ ਬਣਦਾ ਜੀ, ਸਾਰਾ ਇੰਪੋਰਟ ਹੈ।
ਅੱਛਾ ਅੱਛਾ, ਟਰਕੀ ਦੇ ਵਿੱਚ,
ਹਾਂ, ਸਾਰਾ ਹੀ ਇੰਪੋਰਟਡ ਫੈਬਰਿਕ ਹੈ। ਇਹ ਨਹੀਂ ਹੈਗਾ ਵੀ ਆਪਾਂ ਪਾਣੀਪਤ ਵਾਲਾ ਕੱਪੜਾ ਲੈਂਦੇ ਹਾਂ।
ਕਿਆ ਹੀ ਬਾਤ ਹੈ। ਠੀਕ ਹੈ ਜੀ। ਵੀਰ ਜੀ, ਜਿਵੇਂ ਆ ਸਿੰਗਲ ਚੇਅਰ ਪਈਆਂ ਨੇ ਦੋ ਅੱਡ ਅੱਡ, ਇਹ ਪੂਰਾ ਪੇਅਰ ਹੀ ਦੋਗੇ ਕਿ ਸਿੰਗਲ ਚੱਲ ਜੂਗੀ ਜੀ ਇਹ?
ਇਹ ਸਾ ਸਿੰਗਲ ਵੀ ਦੇ ਦਾਂਗੇ ਜੇ ਕਿਸੇ ਨੂੰ ਚਾਹੀਦੀ ਹੋਊਗੀ।
ਅੱਛਾ ਜੀ,
ਇਹ ਪੇਅਰ ਆਰਡਰ ਤੇ ਬਣੀਆਂ ਹੋਈਆਂ ਨੇ ਵੈਸੇ ਆਪਣੇ ਕੋਲੇ।
ਅੱਛਾ ਜੀ, ਠੀਕ ਹੈ ਜੀ।
ਤੇ ਇਹ ਸਾਰਾ ਜਿਵੇਂ ਕਿਚਨ ਦੇ ਵਿੱਚ ਆਪਣੇ ਕੋਲ ਹੁੰਦੀ ਹੈ ਨਾ, ਉਹਦੇ ਵਿੱਚ ਸਲੈਬ ਦੇ ਬਸ ਰੱਖ ਕੇ, ਬਸ ਉੱਥੇ ਰੱਖ ਕੇ ਖਾਣ ਵਾਸਤੇ ਹੈ।
ਹੂੰ ਬਿਲਕੁਲ, ਬਹੁਤ ਆਰਾਮਦਾਇਕ ਮਤਲਬ ਚੀਜ਼ਾਂ ਨੇ, ਹਨਾ ਜੀ।
ਹਾਂਜੀ
ਤੇ ਲਓ ਜੀ, ਇਹ ਚੀਜ਼ਾਂ ਨੇ ਬਾਈ ਜੀ ਹਰਾਂ ਕੋਲ, ਤੇ ਕਲਰ ਇੱਕ ਤੋਂ ਇੱਕ, ਡਿਜ਼ਾਈਨ ਇੱਕ ਤੋਂ ਇੱਕ। ਇੱਕ ਚੀਜ਼ ਮੈਂ ਭਾਜੀ ਦੇਖੀ ਆ ਵੁਡਨ ਦੇ ਵਿੱਚ, ਜਦੋਂ ਆਪਾਂ ਕੋਈ ਸੋਫਾ ਸੈੱਟ ਜਾਂ ਕੋਈ ਡਾਈਨਿੰਗ ਟੇਬਲ ਦੇਖਦੇ ਆ, ਉਹ ਜਿੰਨੀ ਚੀਜ਼ ਸਿੰਪਲ ਹੋਊਗੀ ਉਨੀ ਜ਼ਿਆਦਾ ਵਧੀਆ ਹੁੰਦੀ ਹੋਊਗੀ।
ਹਾਂਜੀ,
ਜਿਵੇਂ ਆਹ ਹੁਣ ਤੁਹਾਡਾ ਪਿਆ ਜੀ ਆਹ ਵਾਲਾ, ਇਹ ਤਾਂ ਇੱਕ ਬਾਹਲੀ ਘੈਂਟ ਚੀਜ਼ ਹੈ ਨਾ ਜੀ।
ਬਿਲਕੁਲ ਜੀ। ਇਹ ਇਹਦੇ ਉੱਤੇ ਵੀ ਸਾਰੀ ਸਾਗਵਾਨ ਲੱਗੀ ਹੋਈ ਹੈ, ਕੁਰਸੀ ਤੋਂ ਲੈ ਕੇ ਟੇਬਲ ਦੇ ਉੱਤੇ ਸਾਰਾ ਸਾਗਵਾਨ ਹੈ ਇਹਦੇ ਉੱਤੇ।
ਲਓ ਜੀ, ਠੀਕ ਹੈ ਜੀ। ਇਹਦੀ ਕੀ ਪ੍ਰਾਈਸ ਰੇਂਜ ਹੈ?
ਇਹਦੀ ਹੁਣ ਤੁਸੀਂ ਸਾਈਜ਼ ਵੀ ਦੇਖੋ, ਇਹ ਕੁਰਸੀ ਦਾ ਨਾਰਮਲ ਕੁਰਸੀ ਨਾਲੋਂ ਕਿਤੇ ਚੌੜੀ ਹੈ,
ਹੈਗਾ ਜੀ ਤਿੰਨ ਚਾਰ ਇੰਚ ਚੌੜਾ ਹੈਗਾ ਜੀ ਇਹ।
ਬਹੁਤ ਚੌੜੀ ਹੈ। ਤਾਂ ਕਦੇ ਵੀ ਤੁਹਾਨੂੰ ਬੈਠਣ ਦੇ ਵਿੱਚ ਕਦੇ ਦਿੱਕਤ ਨਹੀਂ ਹੋਊਗੀ, ਜਿੰਨਾ ਮਰਜ਼ੀ ਬੰਦਾ ਹੋਵੇ ਕਦੇ ਵੀ ਦਿੱਕਤ ਨਹੀਂ ਆਊਗੀ।
ਹਾਂਜੀ ਹਾਂਜੀ, ਬਿਲਕੁਲ ਜੀ, ਸਹੀ ਗੱਲ ਹੈ, ਫ੍ਰੀਲੀ ਬੈਠ ਸਕਦਾ ਹੈ ਆਰਾਮ ਨਾਲ, ਹਨਾ ਜੀ।
ਹਾਂ, ਬਿਲਕੁਲ ਆਰਾਮ ਨਾਲ।
ਸਹੀ ਗੱਲ। ਇਹ ਵੀ ਤੁਸੀਂ ਆਰਡਰ ਤੇ ਤਿਆਰ ਕਰੀ ਹੋਈ ਹੈ ਜੀ?
ਆਰਡਰ ਦੇ ਉੱਤੇ ਬਣੀ ਹੋਈ।
ਇਹ ਕਿਚਨ ਵਾਸਤੇ ਹਨਾ, ਕਿਚਨ 'ਚ ਵੈਸੇ?
ਇਹ ਬਾਰ ਵਾਸਤੇ।
ਅੱਛਾ ਜੀ, ਬਾਹਰ ਵਾਸਤੇ, ਠੀਕ ਹੈ ਜੀ।
ਹਾਂਜੀ,
ਤੇ ਲਓ ਜੀ, ਆ ਵੀ ਚੈੱਕ ਕਰੋ। ਵੀਰ ਜੀ, ਇਹਦੇ ਬਾਰੇ ਦੱਸੋ ਜਿਹੜਾ ਸਾਹਮਣੇ ਆ ਇਹਦੀ।
ਇਹ ਇਹ ਲੌਬੀ ਸੈੱਟ ਹੈ, ਜਿਵੇਂ ਆਪਣੇ ਪਹਿਲਾਂ ਪੀੜੇ ਸੈੱਟ ਚੱਲਦੇ ਹੁੰਦੇ ਸੀਗੇ, ਉਹ ਬਣਿਆ ਹੋਇਆ ਹੈ ਸਾਰਾ।
ਹਾਂ ਜੀ ਹਾਂ, ਪੀੜਾ ਸੈੱਟ ਚੱਲਦੇ ਸੀਗੇ ਜੀ।
ਇਹਦੇ ਉੱਤੇ ਸਾਰਾ ਡੀਡ ਕੌਰ ਦਾ ਕੱਪੜਾ ਲਾਇਆ ਹੋਇਆ ਆਪਾਂ।
ਅੱਛਾ ਜੀ, ਅੱਛਾ ਜੀ,
ਫੋਮ ਸਾਰੀ ਸਲੀਵ ਵੈਲ ਹੈ ਇਹਦੇ ਵਿੱਚ ਵੀ, ਤੇ ਜਿੰਨੀ ਵੀ ਲੱਕੜ ਹੈ ਇਹਦੇ ਉੱਤੇ ਸਾਰੀ ਸਾਗਵਾਨ ਹੈ, ਮੈਟ ਪਾਲਿਸ਼ ਦੇ ਵਿੱਚ ਹੈ ਇਹ ਸਾਰਾ।
ਅੱਛਾ ਜੀ, ਓਕੇ।
ਲਓ ਜੀ, ਆਹ ਵੀ ਬਹੁਤ ਘੈਂਟ ਚੀਜ਼। ਭਾਜੀ, ਆਹ ਦੱਸੋ ਮੈਨੂੰ ਤੁਸੀਂ ਇਹਦੇ ਬਾਰੇ।
ਇਹ ਜਿਹੜੀ ਹੈਗੀ ਹੈ ਜੀ, ਇਹ ਆਪਣੀ ਰੌਕਿੰਗ ਚੇਅਰ ਹੈ ਜੀ।
ਮੀਨਸ?
ਆਹ ਦੇਖੋ, ਆਹ ਰੌਕਿੰਗ ਜਿਵੇਂ, ਹਾਂ, ਜਿਵੇਂ ਪਹਿਲਾਂ।
ਓਕੇ, ਹਿੱਲਣ ਵਾਲੀ ਕੁਰਸੀ। ਤੇ ਟੇਬਲ ਵੀ ਹਿੱਲਣ ਵਾਲਾ ਹੈ।
ਹਾਂਜੀ, ਇਹ ਫੁੱਟ ਰੈਸਟ ਹੋ ਗਿਆ, ਉਹ ਸਾਰਾ ਪਿੱਛੇ ਆਪਣਾ ਚੇਅਰ ਹੋ ਗਈ।
ਅੱਛਾ ਜੀ। ਤੇ ਭਾਜੀ, ਜੇ ਇਹਨੂੰ ਸਟੇਬਲ ਕਰਨਾ ਹੋਵੇ ਟੇਬਲ ਨੂੰ, ਹੋ ਜਾਊਗਾ ਇਹ?
ਨਹੀਂ, ਇਹ ਸਟੇਬਲ ਨਹੀਂ ਹੁੰਦਾ, ਇਹ ਤਾਂ ਆਪਣੀ ਰਿਲੈਕਸ ਚੇਅਰ ਹੈ ਇੱਕ ਤਰ੍ਹਾਂ ਦੀ।
ਅੱਛਾ ਜੀ। ਹਾਂ ਜੀ, ਬਿਲਕੁਲ ਜੀ।
ਤਾਂ ਆਪਾਂ ਜਦੋਂ ਵੀ ਬਹਿਣਾ ਹੈ, ਆਪਾਂ ਰਾਤ ਨੂੰ ਸ਼ਾਮ ਨੂੰ ਆ ਕੇ ਰਿਲੈਕਸ ਕਰਨਾ ਤਾਂ ਇਹਦੇ ਉੱਤੇ ਬਹਿ ਸਕਦੇ ਹਾਂ ਆਪਾਂ।
ਹੂੰ ਲਓ ਜੀ, ਤੁਸੀਂ ਰਿਲੈਕਸ ਹੋਣਾ।
ਇਹ ਸਾਰਾ ਇੱਧਰ ਕੱਪ ਹੋਲਡਰ ਆ ਗਿਆ ਇਹਦੇ ਵਿੱਚ, ਉਧਰ ਮੈਗਜ਼ੀਨ ਸਟੈਂਡ ਹੈ ਉਹ ਆਪਣਾ।
ਲਓ ਜੀ, ਲਓ ਜੀ, ਇੱਧਰ ਤੁਸੀਂ ਆਪਦੇ ਕੱਪ ਵਗੈਰਾ, ਕੋਈ ਟੀ ਵਾਲਾ, ਕੋਈ ਚਾਹ ਵਾਲਾ ਕੱਪ ਵਗੈਰਾ ਰੱਖਣਾ ਤਾਂ ਤੁਸੀਂ ਰੱਖ ਸਕਦੇ ਆ ਜੀ। ਤੇ ਇੱਕ ਆ ਆ ਗਈ ਜੀ, ਇਹ ਵੀ ਪੇਅਰ ਬਣਿਆ ਹੋਇਆ, ਇਹ ਵੀ ਫਿਰ ਉਹੀ ਬੈਠਣ ਵਾਸਤੇ ਹਨਾ ਜੀ, ਉਹਦੇ ਵਿੱਚ ਕਿਚਨ 'ਚ ਹਨਾ ਜੀ, ਕਿਤੇ ਵੀ ਆਪਾਂ ਯੂਜ਼ ਕਰ ਸਕਦੇ ਹਾਂ, ਕਿਤੇ ਵੀ ਇਹਨੂੰ ਕੈਰੀ ਕਰਕੇ ਹਨਾ ਜੀ।
ਹਾਂਜੀ, ਬਿਲਕੁਲ ਜੀ, ਇਹ ਵੀ ਕਿਚਨ ਦੇ ਵਿੱਚ। ਬਿਲਕੁਲ। ਹਾਂਜੀ,
ਤੇ ਆ ਵੀ ਹੈਗਾ ਜੀ। ਭਾਜੀ, ਇਹਦੀ ਮੈਨੂੰ ਲੈਦਰ ਲੱਗਦੀ ਵੀ ਉੱਪਰ ਜੀ।
ਇਹ ਲੈਦਰ ਹੈ, ਇਹ ਲੈਦਰ ਵੀ ਸਾਰੀ ਇੰਪੋਰਟਡ ਹੈ, ਇਹ ਉਹ ਰੈਕਸਿਨ ਵਾਲੀ ਲੈਦਰ ਨਹੀਂ ਹੈਗੀ ਕਿ ਜਿਹੜੀ ਆਪਾਂ ਦੂਜੀ ਲੈਦਰ ਯੂਜ਼ ਕਰਦੇ ਹਾਂ ਜੀ, ਉਹ ਹਮੇਸ਼ਾ ਐਂ ਹੁੰਦਾ ਕਿ ਆਪਾਂ ਥੋੜ੍ਹਾ ਟਾਈਮ ਯੂਜ਼ ਕਰਦੇ ਹਾਂ ਤਾਂ ਫਟ ਜਾਂਦੀ ਹੈ, ਉਹ ਫਟਣ ਤਰੇੜਾਂ ਲਾ ਜਾਂਦੀਆਂ।
ਅੱਛਾ ਜੀ, ਅੱਛਾ ਅੱਛਾ ਜੀ, ਹਾਂਜੀ। ਹੂੰ ਬਿਲਕੁਲ ਜੀ, ਜਿਵੇਂ ਤਰੇੜਾਂ, ਹਾਂਜੀ ਬਿਲਕੁਲ, ਇਹੀ ਮੈਂ ਕਹਿਣ ਲੱਗਾ ਸੀ, ਤਰੇੜਾਂ ਆ ਜਾਂਦੀਆਂ ਨੇ।
ਹਾਂ, ਇਹਦੇ ਵਿੱਚ ਕਦੇ ਵੀ ਉਹ ਤਰੇੜਾਂ ਨਹੀਂ ਆਉਣਗੀਆਂ।
ਇਹਦੀ ਗਰੰਟੀ ਗਰੰਟੀ ਭਾਜੀ ਦਿੰਦੇ ਹੋ ਜਿਵੇਂ?
ਗਰੰਟੀ ਹੈਗੀ ਹੈ, ਜਿੰਨਾ ਮਰਜ਼ੀ ਯੂਜ਼ ਕਰੋ, ਚਾਹੇ ਰੋਜ਼ ਪਾਣੀ ਲਾਈ ਜਾਓ, ਇਹਨੂੰ ਹੋਣਾ ਹੀ ਕੁਛ ਨਹੀਂ ਹੈਗਾ ਕੱਪੜੇ ਨੂੰ।
ਅੱਛਾ ਜੀ, ਅੱਛਾ ਜੀ,
ਇਹ ਸਾਰਾ ਇੰਪੋਰਟਡ ਹੀ ਹੈ।
ਓਕੇ ਜੀ। ਸੋ ਲਓ ਜੀ ਭਾਜੀ, ਹੋਰ ਕੁਝ ਬੈੱਡ ਵਗੈਰਾ ਵੀ ਹੈਗੇ ਆਪਣੇ ਕੋਲ? ਬੈੱਡ ਉਹ ਵੀ ਦੇਖੀਏ ਜੀ।
ਹਾਂਜੀ ਹਾਂਜੀ, ਬੈੱਡ ਵੀ ਹੈਗਾ। ਹਾਂਜੀ ਹਾਂਜੀ,
ਚਲੋ ਦੇਖਦੇ ਹਾਂ ਜੀ। ਵੀ ਮਿੱਤਰੋ, ਕਲਾਸੀਕਲ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਉਹ ਇਹੋ ਜਿਹੀਆਂ ਹੁੰਦੀਆਂ ਨੇ। ਦੇਖੋ, ਕਰੋ ਚੈੱਕ ਤੁਸੀਂ, ਇਹ ਆ ਬੈੱਡ ਬਾਈ ਜੀ, ਬਾਹਲਾ ਘੈਂਟ ਬਣਾ ਰੱਖਿਆ, ਨਾਲ ਸੈਟੀਆਂ ਵੀ ਬਿਲਕੁਲ ਜਿਵੇਂ ਅੱਜ ਤੋਂ ਪੰਤਾਲੀ ਪੰਜਾਹ ਸਾਲ ਰਈਸ ਲੋਕ ਸੀ ਜਿਹੜੇ, ਮੈਨੂੰ ਲੱਗਦਾ ਕਿ ਇਹੋ ਜਿਹੇ ਜੋ ਆਪਾਂ ਫਿਲਮਾਂ 'ਚ ਦੇਖਦੇ ਹਾਂ, ਬਾਲੀਵੁੱਡ 'ਚ ਕਹਿ ਲਓ, ਹਾਲੀਵੁੱਡ 'ਚ, ਉਹ ਇਹੋ ਜਿਹੀਆਂ ਆਈਟਮਾਂ ਵਰਤਦੇ ਸੀਗੇ, ਜੋ ਮੈਨੂੰ ਮੇਰੀ ਸਮਝ ਹੈ।
ਬਿਲਕੁਲ
ਤੁਹਾਡਾ ਕੀ ਕਹਿਣਾ ਲੱਗਦਾ ਹੈ?
ਬਿਲਕੁਲ, ਸਾਰਾ ਇਹ ਅੱਜ ਕੱਲ੍ਹ ਕਲਾਸੀਕਲ ਕੋਠੀਆਂ ਦਾ ਦੁਬਾਰਾ ਤੋਂ ਟ੍ਰੈਂਡ ਆ ਗਿਆ ਤੇ ਉਹਦੇ ਵਿੱਚ ਸਾਰੇ ਬਿਲ ਬਿਲਕੁਲ ਜੀ ਬਿਲਕੁਲ, ਤਾਂ ਸਾਰੇ ਉੱਥੇ ਅੱਜ ਕੱਲ੍ਹ ਕਲਾਸੀਕਲ ਬੈੱਡ ਲੱਗਣ ਲੱਗ ਗਏ।
ਬਿਲਕੁਲ ਜੀ, ਡਿਜ਼ਾਈਨ ਪੁਰਾਣੇ ਆ ਗਏ ਜੀ, ਕੰਧੋਲੀਆਂ ਕੰਧੋਲੀਆਂ ਜੀਆਂ ਫਿਰ ਉਵੇਂ ਪਾਉਣ ਲੱਗ ਗਏ ਨੇ। ਹਾਂਜੀ ਬਿਲਕੁਲ ਜੀ। ਆਹ ਦੇਖੋ ਜੀ, ਬੁਣਤੀ ਚੈੱਕ ਕਰੋ ਤੁਸੀਂ, ਮੈਂ ਕਹਿੰਦਾ ਵੀ ਚੀਜ਼ਾਂ ਇੱਕ ਤੋਂ ਇੱਕ ਨੇ। ਅੱਛਾ ਬਾਈ ਜੀ, ਇਹ ਦੱਸੋ ਮੈਨੂੰ, ਜਿਹੜੀ ਤੁਸੀਂ ਆ ਸਾਹਮਣੇ ਆ ਬੁਣਤੀ ਹੋਈ ਹੋਈ ਹੈ, ਇਹ ਆਪਾਂ ਆਪ ਇੱਥੇ ਆਪਣੇ ਬਿਲਕੁਲ ਬਣੀ ਹੈ ਮੈਨੂਫੈਕਚਰਿੰਗ ਇਹਦੀ?
ਹਾਂਜੀ, ਇਸ ਇਹ ਸਾਰਾ ਇੱਥੇ ਹੀ ਮੈਨੂਫੈਕਚਰਿੰਗ, ਕਾਰਵਿੰਗ ਤੋਂ ਲੈ ਕੇ ਕੱਲੀ ਕੱਲੀ ਚੀਜ਼ ਸਭ ਕੁਝ ਇੱਥੇ ਹੀ ਬਣਦਾ।
ਹੂੰ
ਸਟਾਰਟਿੰਗ ਤੋਂ ਲੈ ਕੇ ਐਂਡ ਪ੍ਰੋਸੈਸ ਆਪਣਾ ਇੱਥੇ ਹੀ ਹੁੰਦਾ ਸਾਰਾ ਕੁਝ।
ਓਕੇ ਜੀ। ਤੇ ਉਚਾਈ ਭਾਜੀ ਇਹਦੀ ਬਹੁਤ, ਜਿਵੇਂ ਮੈਨੂੰ ਲੱਗਦਾ ਕਿ ਦੋ ਫੁੱਟ ਹੋਊ ਖਿੱਚ ਕੇ, ਕਿ ਨਹੀਂ? ਨਹੀਂ, ਦੋ ਤੋਂ ਵੀ ਘੱਟ ਲੱਗਦੀ, ਦੋ ਤੋਂ ਵੀ ਘੱਟ ਉਚਾਈ ਹੈ ਜੀ।
ਇਹ ਦੋ ਤੋਂ ਵੀ ਘੱਟ ਹੈ ਜੀ ਇਹਦੀ।
ਤੇ ਲੰਬਾਈ ਚੌੜਾਈ ਦਾ ਇਹਦਾ ਕੀ ਮੀਜ਼ਰਮੈਂਟ ਹੈਗਾ ਜੀ?
ਇਹ ਜਿਹੜੀ ਆਪਾਂ ਬਣਾਉਂਦੇ ਆ ਸਾਰੇ ਬੈੱਡ, ਇਹ ਹੁੰਦਾ ਆਪਣੇ ਛੇ ਸਵਾ ਛੇ ਦਾ ਹੁੰਦਾ ਜੀ, ਬਹੱਤਰ ਬਾਏ ਪਝੱਤਰ ਦਾ।
ਹੂੰ ਹੂੰ ਅੱਛਾ ਜੀ। ਹੂੰ ਓਕੇ ਜੀ,
ਤੇ ਜਿੰਨੀ ਵੀ ਇਹਦੇ ਤੋਂ ਲੱਕੜ ਲੱਗੀ ਹੋਈ ਹੈ, ਟੋਟਲ ਹੀ ਸਾਗਵਾਨ ਹੈ ਇਹਦੇ ਉੱਤੇ ਸਾਰੀ ਹੀ।
ਠੀਕ ਹੈ ਜੀ। ਅੱਛਾ ਜੀ, ਸਾਗਵਾਨ। ਤੇ ਆਹ ਸੈਟੀਆਂ ਵੀ ਸਾਗਵਾਨ ਦੀਆਂ ਨੇ ਜੀ?
ਬਿਲਕੁਲ ਜੀ ਬਿਲਕੁਲ,
ਓਕੇ, ਲਓ ਜੀ, ਕਰੋ ਚੈੱਕ।
ਇਹ ਸਾਰੇ ਹੀ ਅੰਦਰ ਵੀ ਪ੍ਰੋਪਰ ਮਾਈਕਾ ਲਾਇਆ ਹੋਇਆ ਆਪਾਂ ਨਾ, ਸਾਰਾ ਹੀ ਮਾਈਕਾ ਲਾਇਆ ਹੋਇਆ, ਸਾਰਾ ਹੀ ਸੌਫਟ ਕਲੋਜ਼ ਹੈ।
ਹਾਂ ਜੀ, ਆਹ ਦੇਖੋ। ਹੂੰ ਠੀਕ ਹੈ ਜੀ।
ਜਿਵੇਂ ਵੀ ਤੁਸੀਂ ਖੋਲੋਗੇ ਸਾਰਾ ਹੀ ਸੌਫਟ ਕਲੋਜ਼ ਹੈ।
ਹਾਂਜੀ ਬਿਲਕੁਲ।
ਇਹ ਹੈਂਡਲ ਵੀ ਸਾਰੇ ਇਹ ਬਰਾਸ ਵਾਲੇ ਨੇ, ਕਦੇ ਵੀ ਖਰਾਬ ਨਹੀਂ ਹੁੰਦੇ, ਕੁਝ ਵੀ ਨਹੀਂ ਹੈਗਾ।
ਅੱਛਾ ਜੀ, ਖਰਾਬ ਨਹੀਂ ਹੁੰਦੇ। ਓਕੇ ਜੀ, ਠੀਕ ਹੈ ਜੀ।
ਹੈਂਡਲ ਹੀ ਸਾਰੇ ਮਹਿੰਗੇ ਨੇ। ਹਾਂਜੀ,
ਤੇ ਆਹ ਵਾਲਾ
ਇਹ ਸਾਰਾ ਬੋਰਡ ਹੈ ਜੀ, ਇਹ ਨਾ ਵੀ ਜਿੰਨਾ ਵੀ ਬਸ ਇਹ ਚੀਜ਼ ਬੋਰਡ ਹੈ, ਬਾਕੀ ਸਾਰੀ ਹੀ ਲੱਕੜ ਹੈ ਟੋਟਲੀ।
ਅੱਛਾ। ਅੱਛਾ ਜੀ, ਅੱਛਾ ਜੀ, ਲੱਕੜ ਹੈ ਹੈਵੀ। ਠੀਕ ਹੈ ਜੀ।
ਹਾਂਜੀ,
ਤੇ ਲਓ ਜੀ, ਇੱਕ ਆ ਆ ਗਿਆ, ਇਹ ਵੀ ਕਲਾਸੀਕਲ ਲੁੱਕ ਵਾਂਗੂ ਹੈ, ਪਰ ਇਹ ਥੋੜਾ ਜਿਹਾ ਬਾਹਲਾ ਹੀ ਸੌਫਟ ਜਿਹਾ ਹੈਗਾ।
ਇਹ ਵੀ ਪਲੱਸ
ਆ ਲੈਦਰ ਲੱਗੀ ਹੋਈ ਹੈ ਭਾਜੀ ਇੱਥੇ?
ਇਹ ਲੈਦਰ ਹੈ।
ਅੱਛਾ ਜੀ, ਇਹ ਸਵੇਡ ਚ ਕਹਿ ਲਓ, ਸਵੇਡ ਲੈਦਰ ਲੱਗੀ ਇਹਨੂੰ ਹਨਾ ਜੀ, ਮੈਟਿੰਗ ਜਾਂ ਸਵੇਡ ਕਹਿ ਲਓ।
ਇਹ ਦੇਖਣ ਚ ਇਦਾਂ ਲੱਗਦਾ ਹੈ, ਬਿਲਕੁਲ ਜੀ, ਦੇਖਣ ਚ ਐਂ ਲੱਗਦਾ ਕਿ ਇਹ ਸਾਰਾ ਲੱਗਾ ਫੈਬਰਿਕ, ਵੈਲਵਟ ਲੱਗੀ ਹੋਈ ਹੈ, ਬਟ ਇਹ ਹੈ ਲੈਦਰ ਹੈ।
ਹਾਂਜੀ, ਅੱਛਾ ਜੀ, ਆਹ ਦੇਖੋ ਜੀ, ਇਹ ਲੈਦਰ ਹੈ ਜੀ।
ਇਹ ਕੁਆਲਿਟੀ ਦੇਖੋ ਤੁਸੀਂ ਲੈਦਰ ਦੀ,
ਹੂੰ, ਵਾਕਈ ਬਹੁਤ ਹੀ ਗੋਰਜੀਅਸ ਜਿਹਾ ਪੀਸ ਹੈ।
ਸਾਰੀ ਪਾਲਿਸ਼ ਵੀ ਜਿਹੜੀ ਹੈ ਸਾਰੀ ਮੈਟ ਪਾਲਿਸ਼ ਹੋਈ ਪਈ ਹੈ।
ਅੱਛਾ ਜੀ,
ਇਹਦੇ ਤੇ ਵੀ ਤੁਸੀਂ ਰੋਜ਼ ਚਾਹੇ ਗਿੱਲਾ ਕੱਪੜਾ ਮਾਰੀ ਜਾਓ, ਪੰਦਰਾਂ ਤੋਂ ਵੀਹ ਸਾਲ ਦੀ ਗਰੰਟੀ ਹੈ। ਇਹ ਇਦਾਂ ਦੀ ਇਦਾਂ ਹੀ ਰਹੇਗੀ।
ਲਓ ਜੀ, ਪੰਦਰਾਂ ਤੋਂ ਵੀਹ ਸਾਲ ਗਾਰੰਟੀ ਹੈ ਬਾਈ ਜੀ ਕਹਿੰਦੇ। ਤੇ ਚੀਜ਼ਾਂ ਤਾਂ ਇੱਕ ਤੋਂ ਇੱਕ ਨੇ ਆ। ਡਬਲ ਸੈਟ, ਇਹ ਵੀ ਬਰਾਸ ਦੇ ਲੱਗੇ ਹੋਏ ਨੇ।
ਬਿਲਕੁਲ ਜੀ, ਬਿਲਕੁਲ।
ਲਓ ਜੀ, ਇਹ ਕੰਮ ਚੈੱਕ ਕਰੋ ਤੁਸੀਂ ਇਹਨਾਂ ਦਾ, ਮੈਨੂੰ ਫਿਰ ਕਮੈਂਟ ਕਰਕੇ ਦੱਸਿਓ ਵੀ ਪਸੰਦ ਆਇਆ ਕਿ ਨਹੀਂ ਆਇਆ। ਨਾ ਵਾਲੀ ਤੇ ਗੱਲ ਹੀ ਨਹੀਂ ਵੈਸੇ ਕੋਈ। ਤੇ ਇਹਦੇ ਬਾਰੇ ਦੱਸੋ ਵੀਰ ਜੀ।
ਇਹ ਜਿਹੜਾ ਹੈਗਾ ਜੀ ਆਪਣੇ ਸਾਰਾ ਟੂ ਕੇ ਪੇਂਟ ਦੇ ਵਿੱਚ ਬਣਿਆ ਹੋਇਆ ਬੈੱਡ।
ਓਕੇ, ਲਓ ਜੀ, ਹੂੰ,
ਇਹ ਸਾਰਾ ਹੀ ਇਹਦੇ ਵਿੱਚ ਹਾਈਡ੍ਰੋਲਿਕਸ ਨੇ,
ਅੱਛਾ ਜੀ, ਲਓ ਜੀ, ਆਹ ਸਾਰਾ ਹਾਈਡ੍ਰੋਲਿਕ ਸਿਸਟਮ ਹੈ ਜੀ, ਜੈਕ ਲੱਗੇ ਹੋਏ ਨੇ ਜੀ।
ਅੰਦਰ ਵੀ ਪ੍ਰੋਪਰ ਸਾਰਾ। ਬਿਲਕੁਲ ਜੀ, ਆ ਜੈਕਾਂ ਦੇ ਵੀ ਸੱਤ ਸਾਲ ਦੀ ਗਰੰਟੀ ਹੈ।
ਅੱਛਾ ਜੀ, ਕਿੰਨੇ ਬਾਏ ਕਿੰਨੇ ਆ ਜੀ ਇਹ?
ਇਹ ਵੀ ਬਹੱਤਰ ਬਾਏ ਪਝੱਤਰ ਹੈ ਜੀ, Standard size.
ਓਕੇ, ਸਟੈਂਡਰਡ ਸਾਈਜ਼ ਰੱਖਿਆ ਹੋਇਆ ਇਹ। ਇਹਦੀਆਂ ਸੈਟਿੰਗਾਂ ਚੈੱਕ ਕਰੋ ਜੀ।
ਇਹ ਆਪਣੀ ਅਸੈਸਰੀ ਟਰੇ ਆ ਗਈ ਜੀ।
ਹੂੰ, ਹਾਂ ਜੀ, ਲਓ ਜੀ, ਤੁਸੀਂ ਆਪਦਾ ਮੋਬਾਈਲ ਜਾਂ ਕੁਝ ਹੋਰ ਚੀਜ਼ ਲੁਕੋ ਕੇ ਰੱਖਣੀ ਇੱਥੇ ਤਾਂ ਰੱਖ ਸਕਦੇ ਹੋ। ਆ ਵੀ ਬੈੱਡ ਬਹੁਤ ਪਿਆਰਾ ਹੈ। ਤੇ
ਇਹ ਸਾਰਾ ਲੱਗਿਆ ਹੋਇਆ, ਇਹ ਸਾਰਾ ਵੀਨੀਅਰ ਦੇ ਵਿੱਚ ਹੈ ਜੀ। ਇਹ ਜਿੰਨਾ ਵੀ ਬੈੱਡ ਹੈ ਨਾ, ਇਹ ਸਾਰਾ ਹੀ ਵੀਨੀਅਰ ਦੇ ਵਿੱਚ ਹੈ।
ਓਕੇ, ਹਾਂਜੀ ਹਾਂਜੀ, ਅੱਛਾ ਜੀ,
ਇਹ ਨਾਲੇ ਸਾਈਡ ਬਾਕਸ ਵਾਲਾ ਮਾਡਲ ਹੈ ਇਹ।
ਅੱਛਾ ਜੀ, ਸਾਈਡ ਨੂੰ ਦੀਵਾਨ ਖੁੱਲਦਾ ਇਹਦਾ ਜੀ, ਦੀਵਾਨ ਬੈੱਡ ਜਿਹੜਾ ਜਿਹਨੂੰ ਕਹਿੰਦੇ ਆਪਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਕਿਉਂਕਿ ਕਈ ਜਿਵੇਂ ਹੁਣ ਆਪਣੇ ਘਰੇ ਬਜ਼ੁਰਗ ਹੁੰਦੇ ਨੇ, ਉਹਨਾਂ ਤੋਂ ਉੱਪਰ ਨਹੀਂ ਖੋਲ੍ਹਿਆ ਜਾਂਦਾ, ਇਹ ਬਹੁਤ ਸੌਖਾ ਹੋ ਜਾਂਦਾ ਉਹਨਾਂ ਲਈ ਫਿਰ ਖੋਲ੍ਹਣਾ।
ਠੀਕ ਹੈ ਜੀ, ਹਾਂਜੀ ਹਾਂ ਜੀ, ਨਾਲ ਦੀ ਨਾਲ ਇੱਕ ਡਰਾਅ ਵਾਂਗੂ ਖੋਲਿਆ ਤੇ ਆਪਦਾ ਸਮਾਨ ਕੱਢ ਕੇ ਫਿਰ ਬੰਦ ਕਰਤਾ ਜੀ।
ਬਿਲਕੁਲ। ਤੇ ਇਹ ਸਾਰਾ ਟੂ ਕੇ ਪੇਂਟ ਹੈ, ਇਹਦੇ ਵਿੱਚ ਵੀ ਆਪਾਂ ਪੁਸ਼ ਵਾਲੇ ਚੈਨਲ ਲਾਏ ਹੋਏ ਨੇ।
ਅੱਛਾ ਜੀ, ਇਹ ਆ ਲਓ ਜੀ, ਪੁਸ਼ ਕਰੋ ਤੇ ਲਓ ਜੀ ਖੁੱਲ ਗਿਆ। ਇਹ ਮੌਜ ਬੜੀ ਵਧੀਆ ਹੈ ਜੀ।
ਹਾਂਜੀ,
ਆ ਵੀ ਬਹੁਤ ਸੋਹਣੇ ਡਿਜ਼ਾਈਨ ਵਾਲਾ ਭਾਜੀ, ਇਹਦੇ 'ਚ ਵੀ ਸੇਮ ਉਵੇਂ ਲੈਦਰ ਲੱਗੀ ਹੋਈ ਹੈ।
ਬਿਲਕੁਲ ਜੀ, ਬਿਲਕੁਲ।
ਓਕੇ,
ਸਾਰੀ ਪਿੱਛੇ ਵੀ ਲੈਦਰ ਹੈ ਜੀ ਇਹਦੇ, ਜਿੰਨਾ ਵੀ ਹੈ ਆਪਣਾ।
ਲਓ ਲਓ ਵੀ, ਇਹ ਵੀਡੀਓ ਤੁਹਾਨੂੰ ਪੂਰਾ ਮਜ਼ਾ ਦੇਣ ਵਾਲੀ ਵੀਡੀਓ ਹੈ ਜੀ। ਇਹ ਮਤਲਬ ਤੁਹਾਨੂੰ ਡਿਜ਼ਾਈਨ ਹੀ ਇਹੋ ਜਿਹੇ ਦਿਖਾ ਦੇਣੇ ਆਪਾਂ। ਆਹ ਦੇਖੋ ਪਿੱਛੇ ਜੀ, ਬਹੁਤ ਸੋਹਣਾ ਡਿਜ਼ਾਈਨ ਲਾਇਆ ਭਾਜੀ। ਇਹ ਕਿਵੇਂ ਹੈ ਜੀ? ਇਹ ਫੈਬਰਿਕ ਹੈ?
ਇਹ ਵੀ ਸਾਰਾ ਫੈਬਰਿਕ ਹੈ ਜੀ, ਇਹ ਸਾਰਾ ਪ੍ਰਿੰਟਡ ਫੈਬਰਿਕ ਹੈ।
ਅੱਛਾ ਜੀ, ਲਓ ਜੀ, ਹੂੰ,
ਇਹ ਵੀ ਸਾਰਾ ਆਪਾਂ ਨਿਰਮਲਸ ਦਾ ਹੀ ਲਾਉਂਦੇ ਹਾਂ ਜੀ।
ਅੱਛਾ ਅੱਛਾ ਜੀ,
ਇਹਦਾ ਜਿੰਨਾ ਵੀ ਫੈਬਰਿਕ ਹੈ ਸਾਰਾ ਹੀ ਟਰਕੀ ਬਣਦਾ।
ਓਕੇ ਜੀ, ਸੈਟਿੰਗਾਂ ਇਹਦੀਆਂ ਵੀ ਸੋਹਣੀਆਂ ਨੇ ਜੀ।
ਆਪਾਂ ਯਾਰ ਕੱਪੜਾ ਸਾਰਾ ਜਾਂ ਨਿਰਮਲਸ ਦਾ ਲਾਉਂਦੇ ਹਾਂ ਜਾਂ ਆਪਾਂ ਡੀ ਡਿਕੋਰ ਦਾ ਲਾਉਂਦੇ ਹਾਂ।
ਓਕੇ ਜੀ, ਲਓ ਜੀ, ਆ ਵੀ ਚੈੱਕ ਕਰੋ ਸੋਫੇ। ਇੱਕ ਬਾਹਲੀ ਰੋਇਲ ਚੀਜ਼ ਦਿਖਾਉਣਾ ਤੁਹਾਨੂੰ, ਆਹ ਚੈੱਕ ਕਰੋ ਤੁਸੀਂ। ਇਹ ਭਾਜੀ ਕਿੰਨੇ ਸੀਟਰ ਹੈ ਜੀ, ਇਹ ਦੱਸੋ ਤੁਸੀਂ।
ਇਹ ਸੈਵਨ ਸੀਟਰ ਤੇ ਦੋ ਨਾਲ ਕੁਰਸੀਆਂ ਨੇ ਜੀ। ਇਹ
ਲਓ ਜੀ, ਆ ਸੱਤ ਸੀਟਰ ਹੈ, ਰੋਇਲ ਚੀਜ਼, ਤੇ ਨਾਲ ਦੋ ਕੁਰਸੀਆਂ ਜੀ। ਕਰੋ ਚੈੱਕ, ਆਹ ਟੇਬਲ ਹੈ ਇਹਦਾ ਜੀ।
ਇਹ ਸ਼ੀਸ਼ੇ ਵਾਲਾ ਟੇਬਲ ਹੈ ਜੀ, ਇਹ ਤੇ ਸ਼ੀਸ਼ਾ ਰੱਖਿਆ ਜਾਣਾ।
ਹਾਂ, ਅਜੇ ਤਾਂ ਇਹਦੇ ਵਿੱਚ ਕੁਛ ਨਹੀਂਗਾ, ਕਿਤੇ ਇਹ ਨਾ ਸੋਚੋ ਕਿ ਟਰਾਂਸਪੇਰੈਂਟ ਸ਼ੀਸ਼ਾ ਲੱਗਾ।
ਤੇ ਇਹ ਇੱਥੇ ਲੱਗ ਜੂਗਾ। ਤੇ ਆਹ ਚੀਜ਼ਾਂ ਤੁਸੀਂ ਚੈੱਕ ਕਰੋ, ਤੁਸੀਂ ਇਹਦੇ ਪਿੱਲੋ ਚੈੱਕ ਕਰੋ, ਹਨਾ?
ਬਿਲਕੁਲ।
ਆਹ ਦੇਖੋ।
ਇਹ ਸਾਰਾ ਹੀ ਸਪੈਸ਼ਲੀ ਕਸਟਮਾਈਜ਼ ਕਰਾਇਆ ਪਿੱਲੋ ਵੀ ਆ ਸਾਰੇ ਹੀ
ਹੂੰ, ਵਾਕਈ ਜੀ। ਭਾਜੀ ਬਾਹਲੀਆਂ ਰੋਇਲ ਚੀਜ਼ਾਂ ਰੱਖੀ ਫਿਰਦੇ ਜੇ ਹੈ, ਕਿਆ ਹੀ ਬਾਤਾਂ ਨੇ।
ਸਾਰੀ ਹੀ ਉੱਪਰ ਗਲੋਸ ਹੋ ਗਈ, ਸ਼ੇਡਿੰਗ ਹੋ ਗਈ, ਇਹ ਵੀ ਸਾਰਾ ਹੱਥਾਂ ਨਾਲ ਕਰਿਆ ਹੋਇਆ ਸ਼ੇਡਿੰਗ।
ਹੂੰ ਅੱਛਾ ਅੱਛਾ ਜੀ, ਇਹ ਸਾਰੀ ਸ਼ੇਡ ਹੈ ਜਿਹੜੀ
ਜਿੰਨਾ ਵੀ ਆ ਗੋਲਡਨ ਗੋਲਡਨ ਕਲਰ ਭਰਿਆ, ਸਾਰਾ ਟੋਟਲੀ ਹੱਥਾਂ ਨਾਲ ਭਰਿਆ ਹੋਇਆ।
ਹੈਂਡਮੇਡ ਚੀਜ਼ਾਂ ਨੇ ਜੀ। ਤੇ ਆ ਵੀ ਦੇਖੋ ਨਾਲ ਤੁਸੀਂ ਇਹਦੇ ਛੋਟੇ ਛੋਟੇ ਸਾਈਡ ਟੇਬਲ ਆ ਜਿਹੜੇ, ਇਹ ਨਾਲ ਹੀ ਇਹਨਾਂ ਦੇ ਭਾਈ ਜਿਹੜਾ ਦਿਖਾਇਆ।
ਹਾਂਜੀ ਹਾਂਜੀ, ਨਾਲ ਹੀ ਹੈ।
ਲਓ ਜੀ, ਇਹ ਆ ਗਿਆ। ਸੋ
ਇਹ ਤਾਂ ਜਿੰਨੀ ਕੁ ਆਪਣੇ ਕੋਲ ਜਗ੍ਹਾ ਹੁੰਦੀ ਹੈ, ਆਪਾਂ ਤਾਂ ਨਾਪ ਲੈ ਕੇ ਹੀ ਬਣਾਉਂਦੇ ਹਾਂ ਜਿੰਨਾ ਕੁਛ ਵੀ ਬਣਾਉਂਦੇ ਹਾਂ।
ਹਾਂਜੀ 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 ਹਾਂਜੀ
ਆਪਣੇ ਬੈੱਡ ਹੋ ਗਏ, ਆਪਣੇ ਸੋਫੇ ਹੋ ਗਏ ਤੇ ਕੁਛ ਵੀ ਹੈ, ਆਪਾਂ ਸਾਰਾ ਹੀ ਪਹਿਲਾਂ ਕਸਟਮਰ ਦੇ ਘਰੇ ਜਾ ਕੇ ਨਾਪ ਲੈਂਦੇ ਹਾਂ, ਫਿਰ ਉਸ ਹਿਸਾਬ ਨਾਲ ਆਪਾਂ ਬਣਾਉਂਦੇ ਹਾਂ।
ਅੱਛਾ ਜੀ, ਅਕੋਰਡਿੰਗਲੀ ਕਸਟਮਾਈਜ਼ ਕਰ ਦਿਓ।
ਬਿਲਕੁਲ ਜੀ।
ਲਓ ਜੀ, ਆਹ ਚੈੱਕ ਕਰੋ, ਡਿਜ਼ਾਈਨ ਇੱਕ ਤੋਂ ਇੱਕ ਨੇ ਤੇ ਤੁਹਾਡੀਆਂ ਕੋਠੀਆਂ ਨੂੰ ਇਹ ਬਾਈ ਜੀ ਹਰਾਂ ਨੇ ਚਾਰ ਚੰਦ ਲਾ ਦੇਣੇ ਜੇ ਤੁਸੀਂ ਇੱਥੋਂ ਫਰਨੀਚਰ ਲੈ ਕੇ ਆਰ ਜੇ ਫਰਨੀਚਰ। ਠੀਕ ਹੈ ਜੀ।
ਹਾਂਜੀ,
ਤੇ ਆਹ ਦੇਖੋ ਅੱਗੇ, ਆਹ ਲਓ ਜੀ, ਆਹ ਵੀ ਚੈੱਕ ਕਰੋ ਤੁਸੀਂ। ਤੇ ਬਾਕੀ ਇੱਥੇ ਸਾਰਾ ਇਹਨਾਂ ਦੇ ਭਾਜੀ ਹਰਾਂ ਦੇ ਦੱਸ ਰਹੇ ਸੀ ਵੀ ਮੈਨੂਫੈਕਚਰਿੰਗ ਆ ਜਿਹੜੀ ਆ ਇੱਧਰ ਸਾਰੀ ਹੁੰਦੀ ਹੈ ਜੀ, ਜੋ ਵੀ ਸਮਾਨ ਬਣਾਉਂਦੇ ਨੇ। ਉੱਪਰ ਵੀ ਹੈ ਵੀਰ ਜੀ ਕਿ ਇੱਥੇ ਕਰਦੇ ਮੈਨੂਫੈਕਚਰਿੰਗ?
ਉਹ ਉੱਪਰ ਹੀ ਹੈ ਜੀ।
ਅੱਛਾ, ਉੱਪਰ ਮੈਨੂਫੈਕਚਰਿੰਗ।
ਹਾਂਜੀ, ਜਿਵੇਂ ਉੱਪਰ ਬਣ ਕੇ ਹੁਣ ਇੱਥੇ ਪੱਲੇ ਲੱਗਣੇ ਨੇ ਇਹਦੇ ਸਾਰੇ।
ਅੱਛਾ, ਇਸ ਤੋਂ ਉੱਪਰ ਮੈਨੂਫੈਕਚਰਿੰਗ ਕਰਦੇ ਨੇ ਜੀ। ਹਾਂਜੀ,
ਇਹ ਜਿੰਨਾ ਵੀ ਪੈਕ ਪਿਆ ਸਾਰਾ ਆਰਡਰ ਦਾ ਹੈ ਜੀ ਆਪਣਾ, ਸਾਰਾ ਆਰਡਰ ਦੇ।
ਅੱਛਾ ਅੱਛਾ ਜੀ, ਸਾਰਾ ਆਰਡਰ ਤੇ ਤਿਆਰ ਕਰਨ ਵਾਸਤੇ।
ਇਹ ਵੀ ਆਰਡਰ ਤੇ ਕਬਰਡ ਬਣ ਰਹੇ ਨੇ ਜੀ।
ਅੱਛਾ ਅੱਛਾ ਜੀ, ਇਸ ਤਰ੍ਹਾਂ ਬਣੀ ਬਣਾਤੀ ਲੈ ਜਾਓ। ਇਹ ਭਾਜੀ ਕਿੰਨੇ ਕੁ ਦੀ ਅੰਦਾਜ਼ੇ ਨਾਲ ਪੈ ਜਾਂਦੀ ਹੈ ਜੀ?
ਹਾਂ, ਇਹ
ਅੱਜ ਕੱਲ ਇਹਦੀ ਬੜੀ ਡਿਮਾਂਡ ਹੋ ਰਹੀ ਹੈ ਕਬਰਡ ਦੀ।
ਤਾਂ ਡਿਪੈਂਡ ਕਰਦਾ ਜੀ ਆਪਣੇ ਕੋਲ ਕਿੰਨੀ ਜਗ੍ਹਾ ਹੈ। ਇਹ ਜਗ੍ਹਾ ਜਗ੍ਹਾ ਦੇ ਹਿਸਾਬ ਨਾਲ ਬਣੀ ਹੋਈ ਹੈ ਸਾਰੀ ਨਾ।
ਕਿੰਨੇ ਸਾਈਜ਼ ਦੀ ਬਣਵਾਉਂਦੇ ਆ, ਉਚਾਈ ਕਿੰਨੀ? ਅੱਛਾ ਜੀ,
ਫਿਰ ਉਹਦੇ ਤੇ ਪ੍ਰੋਫਾਈਲ ਵਾਲੇ ਪੱਲੇ ਆ ਜਾਣਗੇ ਸਾਰੇ।
ਹਾਂਜੀ,
ਆਪਾਂ ਨੂੰ ਕਿੱਦਾਂ ਦਾ ਚਾਹੀਦਾ ਹੈ, ਅਸੈਸਰੀਆਂ ਚਾਹੀਦੀਆਂ ਨੇ, ਅਸੈਸਰੀ ਵਾਲੇ ਵੀ ਆਪਣੇ ਬਣਾ ਦਿੰਦੇ ਆ। ਇਹ ਸਾਰੀ ਆਰਡਰ ਤੇ ਹਲੇ ਤਿਆਰ ਹੋ ਰਹੀ ਹੈ ਹਲੇ।
ਅੱਛਾ ਜੀ, ਅੱਛਾ ਜੀ, ਚਲੋ ਠੀਕ ਹੈ ਭਾਜੀ। ਤੇ ਹੁਣ ਭਾਜੀ ਜਾਣਾ ਉੱਪਰ ਦੇਖੀਏ।
ਹਾਂਜੀ, ਆ ਜਾਓ।
ਚਲੋ ਜੀ, ਹੁਣ ਆਪਾਂ ਉੱਪਰ ਜਾਂਦੇ ਆ ਤੇ ਦੇਖਦੇ ਆ। ਲਓ ਜੀ, ਵੀਰ ਜੀ ਕਹਿੰਦੇ ਨੇ ਕਿ ਇੱਥੇ ਆ ਜਿਹੜੀ ਮੈਨੂਫੈਕਚਰਿੰਗ ਹੁੰਦੀ ਆ, ਤੇ ਆ ਬਾਈ ਕਰੋ ਚੈੱਕ ਜੀ, ਬਣਾ ਵੀ ਰਿਹਾ ਨਾਲ ਨਾਲ ਚੀਜ਼ਾਂ। ਤੇ ਇਹ ਸਾਰਾ ਇਹਨਾਂ ਦਾ ਜਿਹੜਾ ਸਭ ਤੋਂ ਉੱਪਰਲਾ ਪੋਰਸ਼ਨ ਹੈ, ਇਹ ਮੈਨੂਫੈਕਚਰਿੰਗ ਦਾ। ਆਪਦੀਆਂ ਮਸ਼ੀਨਾਂ ਰੱਖੀਆਂ ਨੇ, ਬੰਦੇ ਬਾਈ ਜਿਹੜੇ ਰੱਖੇ ਹੋਏ ਨੇ, ਕਰੀ ਜਾਂਦੇ ਨੇ ਕੰਮ ਸਾਰਾ ਰੈਡੀ। ਤੇ ਲਓ ਜੀ, ਚਲਾਤੀ ਹੈ ਬਾਈ ਨੇ ਮਸ਼ੀਨ। ਆ ਲਓ ਜੀ, ਕਰੋ ਚੈੱਕ, ਆ ਤਿਆਰ ਹੋ ਰਿਹਾ ਸੈਟੀਆਂ ਦੇ ਜਿਹੜੇ ਆ ਬਾਕਸ ਨੇ ਉਹ ਖੁੱਲਣ ਵਾਲੇ। ਲਓ ਜੀ, ਸੋ ਸਾਰਾ ਸਮਾਨ ਇੱਥੇ ਤਿਆਰ ਹੁੰਦਾ ਜੀ, ਆਪ ਤਿਆਰ ਕਰਦੇ ਨੇ।
ਆਪਾਂ ਦਰਵਾਜ਼ੇ ਵੀ ਆਪਾਂ ਤਿਆਰ ਕਰ ਦਿੰਦੇ ਆ ਜੀ। ਆਹ ਦਰਵਾਜ਼ੇ ਬਣ ਰਹੇ ਘਰ ਦੇ ਕਲਾਸੀਕਲ।
ਅੱਛਾ ਜੀ, ਲਓ ਜੀ, ਆਹ ਚੈੱਕ ਕਰੋ, ਆਹ ਦਰਵਾਜ਼ਾ ਬਣ ਗਿਆ ਜੀ। ਤੇ ਜਦੋਂ ਇੱਥੇ ਹੋ ਗਈ ਨਾ ਪਾਲਿਸ਼ ਜੀ, ਇਹ ਸਾਢੇ ਤਿੰਨ ਫੁੱਟ ਦਾ ਲੱਗਦਾ ਭਾਜੀ ਹਨਾ?
ਹਾਂਜੀ,
ਇਹ ਸਾਢੇ ਤਿੰਨ ਫੁੱਟ ਦਾ ਦਰਵਾਜ਼ਾ ਜੀ, ਜਦੋਂ ਪਾਲਿਸ਼ ਹੋ ਗਈ ਨਾ, ਆਹ ਜਿਹੜੀ ਮੀਨਾਕਾਰੀ ਉੱਪਰ ਕੀਤੀ ਹੋਈ ਹੈ, ਇਹਨੇ ਵੱਟ ਕੱਢਣੇ ਨੇ ਜੀ। ਤੇ ਚੀਜ਼ਾਂ ਇੱਕ ਤੋਂ ਇੱਕ ਨੇ ਤੇ ਬੱਲੇ ਬੱਲੇ ਕਰਾਈ ਪਈ ਹੈ। ਆਹ ਚੇਅਰਾਂ ਦਾ ਦੇਖੋ ਤੁਸੀਂ, ਇਹ ਪੁੱਠੀ ਕੀਤੀ ਹੋਈ ਹੈ, ਪਰ ਇਹਦਾ ਡਿਜ਼ਾਈਨ ਦੇਖੋ ਇਹਨਾਂ ਨੇ ਕਿੰਨਾ ਵਧੀਆ ਪਾਇਆ ਹੋਇਆ ਜੀ। ਇਹਨਾਂ ਚੀਜ਼ਾਂ ਦਾ ਮੁੱਲ ਪੈਂਦਾ ਹਨਾ ਭਾਜੀ?
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਇੱਥੇ ਸਾਰੀ ਪਾਲਿਸ਼ ਹੁੰਦੀ ਹੈ ਜੀ। ਤੇ ਬਾਈ ਜਿਹੜੇ ਆ ਆ ਸੋਫੇ ਨੂੰ ਵੇਖੋ ਤੁਸੀਂ, ਪਾਲਿਸ਼ ਕਰਦੇ ਪਏ ਨੇ ਤੇ ਕੁਝ ਕੁ ਹਿੱਸਾ ਕਰਤਾ ਇਹਨਾਂ ਨੇ ਪਾਲਿਸ਼। ਆਹ ਦੇਖੋ, ਬਾਕੀ ਮਾੜਾ ਮੋਟਾ ਜਿਹੜਾ ਰਹਿ ਗਿਆ ਇੱਥੇ ਸ਼ਾਇਦ ਮੈਨੂੰ ਲੱਗਦਾ ਫੋਮ ਲੱਗਣੀ ਹੋਊਗੀ ਤੇ ਹੋਰ ਕੋਈ ਜਿਹੜਾ ਉੱਪਰ ਸਮਾਨ ਉਹ ਲੱਗਣਾ ਹੋਊਗਾ। ਆਹ ਦੇਖੋ ਜੀ, ਇਹ ਸਾਰਾ ਜਿਹੜਾ ਇਹਨਾਂ ਦਾ ਏਰੀਆ ਇਹ ਪਾਲਿਸ਼ ਦਾ। ਕੁਝ ਆਹ ਬਾਈ ਲੱਗੇ ਹੋਏ ਨੇ, ਦੇਖੋ ਦੂਓ ਦੂ ਹੈ, ਤੇ ਕੁਛ ਆਹ ਲੱਗੇ ਨੇ ਇੱਧਰ ਕਰੀ ਜਾਂਦੇ ਨੇ। ਸੋ ਚੀਜ਼ ਬਾਈ ਜੀ ਕਹਿੰਦੇ ਅਸੀਂ ਮਾੜੀ ਨਹੀਂ ਬਣਾਉਂਦੇ, ਚੀਜ਼ ਵੱਲੋਂ ਦਸ ਦਸ ਪੰਦਰਾਂ ਪੰਦਰਾਂ ਸਾਲ ਦੀ ਗਾਰੰਟੀ ਦੇ ਰਹੇ ਨੇ ਆਈਟਮਾਂ ਦੀ। ਦਸ ਪੰਦਰਾਂ ਸਾਲ ਦਾ ਜਿਹੜਾ ਕਹਿਣਾ ਸੌਖਾ ਹੈ, ਪਰ ਗਾਰੰਟੀ ਚੱਕਣੀ ਬਹੁਤ ਔਖੀ ਹੁੰਦੀ ਹੈ। ਪਰ ਬਾਈ ਜੀ ਹੋਰਾਂ ਨੂੰ ਆਪਣੀ ਜਿਹੜੀ ਇਹ ਚੀਜ਼ ਹੈ ਉਹਦੇ ਤੇ ਪੂਰਾ ਮਾਣ ਹੈ, ਪ੍ਰਾਊਡ ਹੈ ਵੀ ਅਸੀਂ ਵਧੀਆ ਮੈਨੂਫੈਕਚਰਿੰਗ ਕਰਦੇ ਹਾਂ ਤੇ ਤਾਂ ਹੀ ਇੰਨੀ ਗੱਲ ਆਖੀ ਜਾਂਦੀ ਹੈ ਜੀ। ਸੋ ਲਓ ਜੀ ਦੋਸਤੋ, ਇਹ ਹੈਗਾ ਇਹਨਾਂ ਦਾ ਜਿਹੜਾ ਤਿਆਰੀ ਕਰਨ ਦਾ, ਜਿਹੜਾ ਪਾਲਿਸ਼ ਕਰਨ ਦਾ ਜਿਹੜਾ ਏਰੀਆ। ਅੱਛਾ ਬਾਈ ਜੀ, ਰੇਟ ਦਾ ਦੱਸੋ ਕਿੱਦਾਂ ਵੀ ਰੇਟ ਦੇ ਨਾਲ ਕੋਈ ਆਪਣਾ ਸਮਝੌਤਾ ਜਾਂ ਕੋਈ ਮਟੀਰੀਅਲ ਦੇ ਨਾਲ ਸਮਝੌਤਾ ਤਾਂ ਨਹੀਂ ਹੈਗਾ ਜਿਹੜਾ ਆਪਣਾ ਸਮਾਨ ਹੈ ਸਾਰਾ ਜੀ?
ਦੇਖੋ ਜੀ, ਜਿਹੜੀ ਆਪਾਂ ਕੁਆਲਿਟੀ ਦਿੰਨੇ ਆ ਤੇ ਕੁਆਲਿਟੀ ਦੇ ਨਾਲ ਕੋਈ ਵੀ ਕੰਪਰੋਮਾਈਜ਼ ਨਹੀਂ ਕਰਦੇ ਹੈਗੇ ਆਪਾਂ।
ਹਾਂਜੀ, ਓਕੇ ਜੀ।
ਤੇ ਜਿੰਨਾ ਵੀ ਆਪਾਂ ਸਾਰਾ ਮਟੀਰੀਅਲ ਯੂਜ਼ ਕਰਦੇ ਹਾਂ, ਇਹ ਸਾਰਾ ਹੀ ਬ੍ਰਾਂਡਡ ਹੈ।
ਹਾਂਜੀ, ਓਕੇ।
ਕੋਈ ਵੀ ਆਪਾਂ ਜਿਵੇਂ ਦੂਜੇ ਤਾਂ ਲਾ ਦਿੰਦੇ ਨੇ ਜੀ ਇਹੀ ਚੀਜ਼, ਹੁਣ ਜਿਹੜੀ ਅਸੀਂ ਚੀਜ਼ ਦੇ ਰਹੇ ਹਾਂ, ਇਹੀ ਚੀਜ਼ ਕੋਈ ਪੰਜਾਹ ਹਜ਼ਾਰ ਚ ਦੇ ਦੇਗਾ, ਚਾਲੀ ਹਜ਼ਾਰ ਚ ਵੀ ਦੇ ਦੇਗਾ।
ਹਾਂਜੀ ਹਾਂਜੀ, ਬਿਲਕੁਲ ਜੀ, ਫਿਰ ਉਹ ਮਟੀਰੀਅਲ ਮਾੜਾ ਹੋਊਗਾ।
ਉਹ ਮਟੀਰੀਅਲ ਦੇ ਹਿਸਾਬ ਨਾਲ ਹੈ। ਹੁਣ ਸਾਰਾ ਹੀ ਇੰਪੋਰਟਡ ਚੀਜ਼ਾਂ ਲਾਣੀਆਂ, ਸਾਰਾ ਕੁਝ ਕਰਨਾ, ਤਾਂ ਬਹੁਤ ਫਰਕ ਪੈਂਦਾ।
ਬਿਲਕੁਲ ਜੀ, ਬਿਲਕੁਲ। ਹੂੰ ਹੂੰ ਓਕੇ ਜੀ,
ਤੁਸੀਂ ਰੇਟ ਕਿਤੇ ਵੀ ਟਰਾਈ ਕਰ ਸਕਦੇ ਹੋ, ਬਹੁਤ ਹੀ ਜੈਨੂਇਨ ਰੇਟ ਨੇ ਸਾਡੇ।
ਠੀਕ ਹੈ ਵੀਰ ਜੀ।
ਹਾਂਜੀ,
ਵੀ ਰੇਟ ਵੱਲੋਂ ਬਾਈ ਜੀ ਕਹਿੰਦੇ ਗਰੰਟੀ ਹੈ, ਕਿਉਂਕਿ ਅਸੀਂ ਮਟੀਰੀਅਲ ਵਧੀਆ ਲਾਉਂਦੇ ਆ ਤੇ ਰੇਟ ਥੋੜਾ ਜਿਹਾ ਤੁਹਾਨੂੰ ਜੇ ਐਕਸਪੈਂਸਿਵ ਵੀ ਲੱਗੇ ਤੇ ਫਿਰ ਸਾਡੀ ਆਣ ਕੇ ਚੀਜ਼ ਵੀ ਇੱਕ ਵਾਰੀ ਵੇਖ ਲਿਓ, ਹਨਾ ਜੀ, ਕਹਿਣ ਦਾ ਭਾਵ।
ਬਿਲਕੁਲ, ਤੁਸੀਂ ਕਿਤੇ ਵੀ ਟਰਾਈ ਕਰ ਸਕਦੇ ਹੋ ਰੇਟ, ਇਹੋ ਜਿਹਾ ਰੇਟ ਤੁਹਾਨੂੰ ਕਿਤੇ ਵੀ ਨਹੀਂ ਮਿਲਣਾ ਹੈਗਾ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ,
ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਬੜਾ ਪਿਆਰਾ ਜਿਹਾ ਵਲੌਗ, ਜਿਸ 'ਚ ਆਪਾਂ ਤੁਹਾਨੂੰ ਬੜੇ ਹੀ ਸੋਹਣੇ ਅਲੀਸ਼ਾਨ ਤੇ ਪ੍ਰੀਮੀਅਮ ਫਰਨੀਚਰ ਨਾਲ ਜਿਹੜਾ ਵਾਕਫ ਕਰਾਇਆ, ਤੁਹਾਨੂੰ ਵਿਖਾਇਆ ਵੀ ਕਿਹੜੇ ਕਿਹੜੇ ਡਿਜ਼ਾਈਨ ਨੇ। ਸੋ ਪ੍ਰੀਮੀਅਮ ਚੀਜ਼ਾਂ, ਲਗਜ਼ਰੀ ਚੀਜ਼ਾਂ ਦਾ ਥੋੜਾ ਜਿਹਾ ਪ੍ਰਾਈਸ ਤੇ ਭਾਜੀ ਹੁੰਦਾ ਹੀ ਹੈ, ਹਨਾ ਜੀ।
ਬਿਲਕੁਲ ਬਿਲਕੁਲ ਜੀ,
ਤੇ ਤੁਸੀਂ ਆਰਜੇ ਫਰਨੀਚਰ ਵਾਲਿਆਂ ਕੋਲ ਆਪਣੇ ਇੱਥੇ ਸਨੌਰ ਸਨੌਰ ਹੀ ਪੈ ਜਾਂਦਾ ਏਰੀਆ ਜੀ, ਤੇ ਐਡਰੈਸ ਭਾਈ ਸਾਹਿਬ ਨੇ ਦੱਸਤਾ, ਬਾਕੀ ਡਿਸਕ੍ਰਿਪਸ਼ਨ 'ਚ ਵੀ ਦੇ ਦਾਂਗੇ। ਤੇ ਤੁਸੀਂ ਆਓ, ਚੈੱਕ ਕਰੋ। ਰੇਟ ਜਿਹੜਾ ਇਹਨਾਂ ਨੇ ਭਾਜੀ ਕਹਿੰਦੇ ਵੀ ਜੋ ਕੁਝ ਹੈਗਾ ਉਹ ਮੌਕੇ ਤੇ ਐਡਜਸਟ ਐਡਜਸਟੇਬਲ ਆ, ਤੇ ਤੁਸੀਂ ਆਣ ਕੇ ਦੇਖੋ।
ਬਿਲਕੁਲ ਬਿਲਕੁਲ।
ਤੁਸੀਂ ਜਦੋਂ ਆਣ ਕੇ ਇੱਥੇ ਤੁਸੀਂ ਫਿਜ਼ੀਕਲੀ ਇਹਨਾਂ ਚੀਜ਼ਾਂ ਨੂੰ ਇੱਥੇ ਆਣ ਕੇ ਵੇਖੋਗੇ ਨਾ, ਆਣ ਕੇ ਟੱਚ ਕਰੋਗੇ ਇਹਨਾਂ ਨੂੰ, ਤੇ ਤੁਸੀਂ ਆਪੇ ਵਾਕਈ ਕਹੋਗੇ ਵੀ ਇਹ ਬੜੀਆਂ ਰੋਇਲ ਚੀਜ਼ਾਂ ਨੇ। ਸੋ ਠੀਕ ਹੈ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਧੰਨਵਾਦ ਜੀ।